ਸਮਾਗਮ ਨੂੰ ਪੂਰਾ ਕੀਤਾ ਜਾ ਸਕੇ।
ਪ੍ਰੇਮ ਨਾਲ ਵੀ ਚੀਜ਼ ਮੰਗੀ ਜਾ ਸਕਦੀ ਹੈ, ਮੁਹੱਬਤ ਨਾਲ ਮੰਗੀ ਜਾ ਸਕਦੀ ਹੈ।
ਤੁਸੀਂ
ਇੱਕ ਪ੍ਰਾਈਮ ਮਿਨਿਸਟਰ ਆ, can you imagine ਕਿਸ ਟਾਈਪ ਦੀਆਂ ਅਸੀਂ ਗਾਲਾਂ ਉਹਨਾਂ ਨੂੰ ਕੱਢਦੇ ਹਾਂ?
ਜੀ ਜੀ
ਪਤਾ ਹੈ, ਨਾਰੇ ਸੁਣੇ।
ਬਹਿ ਕੇ ਗੱਲ ਕਰਨ ਨੂੰ ਦਿਲ ਕਰਦਾ ਤੁਹਾਡਾ ਕਿਸਾਨਾਂ ਨਾਲ ਕੀ ਬੈਠ ਕੇ ਗੱਲ?
ਕੋਈ ਬੈਠਣ ਦਾ ਟਾਈਮ ਕਿੱਥੇ ਆ? ਲੋਕਾਂ ਕੋਲ ਹੰਕਾਰ ਮਾਰਨਗੇ ਤਾਂ ਬੈਠੇਗਾ। ਝੁਕਤੇ ਉਹ ਹੈ ਜਿਨਮੇਂ ਜਾਨ ਹੋਤੀ ਹੈ, ਅਕੜ ਮੁਰਦੇ ਕੀ ਖਾਸ ਪਹਿਚਾਨ ਹੋਤੀ ਹੈ। ਕਿਹੜਾ ਅੱਜ ਦੇ ਜ਼ਮਾਨੇ 'ਚ ਝੁਕ ਸਕਦਾ? ਮੈਂ ਵੀ ਉਹੋ ਜਿਹਾ, ਉਹ ਵੀ ਉਹੋ ਜਿਹਾ।
ਕੀ ਹੁੰਦਾ ਸੀ ਜੇ ਕਿਸਾਨ ਦਿੱਲੀ ਜਾ ਬਹਿੰਦੇ ਤੇ ਐਡਾ ਨੁਕਸਾਨ ਨਹੀਂ ਹੋਣਾ ਸੀ? ਭਾਜਪਾ ਕਹਿੰਦੇ ਕਿਸਾਨਾਂ ਦੇ ਬੜੀ ਖਿਲਾਫ ਹੈ।
ਪਹਿਲਾ ਅੰਦੋਲਨ ਸੀ ਨਾ, ਉਹ 'ਚ ਮਹਾਰਾਜ ਦੀ ਕੋਈ ਬਖਸ਼ਿਸ਼ ਸੀਗੀ।
ਜੀ।
ਇਹ ਮੈਂ ਅੱਜ ਪਹਿਲੀ ਵਾਰੀ ਗੱਲ ਕਰ ਰਿਹਾ।
ਜੀ।
ਕੋਈ ਕਿਰਪਾ ਵਰਤ ਰਹੀ ਸੀ।
ਜੀ।
ਆਹ ਅੰਦੋਲਨ ਦਾ ਸਮਾਂ ਠੀਕ ਨਹੀਂ। ਜਿੰਨੇ ਅਪਸ਼ਬਦ ਮੇਰੇ ਲਈ ਯੂਜ਼ ਕਰਦੇ ਉਦੋਂ ਵੀ ਤੇ ਹੁਣ ਵੀ, ਮੈਂ ਤਾਂ ਵੇਖਿਆ ਨਹੀਂ ਕਿਸੇ ਲਈ ਕਰਦੇ।
ਜੀ,
ਗਰੀਬ ਨੂੰ ਇੰਨਾ ਨਹੀਂ ਦਬਾਉਣਾ ਚਾਹੀਦਾ। ਵੀਡੀਓ ਨੂੰ ਛੱਡੋ, ਆਪੇ ਹੀ ਨਾਲ ਦੇ ਦੱਸੀ ਜਾਂਦੇ ਨੇ ਆਹ ਕਰਾ ਲਿਆ, ਆਹ ਬਣਾ ਲਿਆ, ਆਹ ਬਣਾ ਲਿਆ, ਆਹ ਬਣਾ ਲਿਆ। ਅਸੀਂ ਉੱਜੜੇ ਹੀ ਹਾਂ ਸਿਆਸਤ 'ਚ। ਬਾਦਸ਼ਾਹੀ ਛੱਡ ਕੇ ਮੈਂ ਹੋਇਆ ਫਕੀਰ। ਪੰਦਰਾਂ ਵੀਹ ਲੱਖ ਡੇਲੀ ਕਮਾਉਣ ਵਾਲਾ ਬੰਦਾ, ਇਸ ਤੋਂ ਜ਼ਿਆਦਾ।
ਲਖੀਮਪੁਰ ਖੀਰੀ ਵਾਲਾ ਮੇਰਾ ਸਵਾਲ ਰਹਿ ਗਿਆ ਸੀ। ਇਹ ਕਿਸਾਨਾਂ ਦਾ ਬਹੁਤ ਵੱਡਾ ਸਵਾਲ ਆ। ਭਾਜਪਾ ਤੇ ਬਹੁਤ ਇਸ ਗੱਲ ਨੂੰ ਲੈ ਕੇ ਚਿੜਦੇ ਨੇ ਕਿਸਾਨ। ਉਹ ਕਹਿੰਦੇ ਸਾਡਾ ਨੁਕਸਾਨ ਵੀ ਕੀਤਾ, ਇੱਕ ਸਾਡਾ ਸਾਥੀ ਪੱਤਰਕਾਰ ਵੀ ਉਹਦੇ 'ਚ ਉਹਨਾਂ ਦੀ ਜਾਨ ਚਲੀ ਗਈ ਸੀ, ਉੱਥੇ ਟਿਕਟ ਵੀ ਦੇ ਦਿੱਤੀ, ਕਹਿੰਦੀ ਪਰਿਵਾਰ ਜਿਹੜਾ ਪੀੜਤ ਪਰਿਵਾਰ ਸੀ ਉਹਨਾਂ ਨੂੰ ਇਨਸਾਫ ਨਹੀਂ।
ਲਖੀਮਪੁਰ ਹੋਵੇ ਕਿਤੇ ਹੋਵੇ, ਸੱਚ ਨੂੰ ਸੱਚ ਕਹਿਣਾ ਚਾਹੀਦਾ। ਜ਼ੁਲਮ ਹੈ ਜ਼ੁਲਮ ਹੈ, ਚਾਹੇ ਕੋਈ ਕਰੇ, ਚਾਹੇ ਮੈਂ ਹਾਂ, ਚਾਹੇ ਕੋਈ।
ਜੀ।
ਡੇਰਿਆਂ ਨੂੰ ਕੋਈ ਇਨਕੈਸ਼ ਨਹੀਂ ਕਰਨਾ। ਇੱਕ ਵੀ ਸੰਗਤ ਦੇ ਬੰਦੇ ਨੂੰ ਮੇਰੀ ਬੇਨਤੀ ਹੈ ਕਿ ਮੈਨੂੰ ਐਜ ਏ ਸਾਈਂ ਨਹੀਂ ਕੋਈ ਵੋਟ ਪਾਵੇ, ਮੈਨੂੰ ਐਜ ਏ ਇਨਸਾਨ, ਆਮ ਆਦਮੀ, ਇੱਕ ਪਾਰਟੀ ਦਾ ਕਾਰਕੁਨ, ਇੱਕ ਬੀਜੇਪੀ ਦੇ ਕਾਰਿਆਕਰਤਾ ਹੋਣ ਦੇ ਨਾਤੇ ਵੋਟ ਪਾਓ।
B Social ਦਾ ਪ੍ਰੋਗਰਾਮ Siyaasi Khundh ਤੁਸੀਂ ਵੇਖ ਰਹੇ ਹੋ, ਮੈਂ Manpreet Ramanwas. ਇਸ ਸਮੇਂ ਮੈਂ ਮੋਗਾ ਦੇ ਵਿੱਚ ਬੈਠਾ ਹੋਇਆ, lok sabha ਹਲਕਾ ਫਰੀਦਕੋਟ। lok sabha ਹਲਕਾ ਫਰੀਦਕੋਟ ਦੀ ਜੇਕਰ ਗੱਲ ਕਰ ਲਈਏ ਤਾਂ ਇਸ ਹਲਕੇ ਤੋਂ ਮੌਜੂਦਾ ਸਿਟਿੰਗ ਐਮਪੀ ਜਿਹੜੇ ਹੈਗੇ ਨੇ mohamad sadiq ਹੈਗੇ ਨੇ ਕਾਂਗਰਸ ਦੇ, ਤਾਂ ਹੁਣ aam admi party ਦੇ ਵੱਲੋਂ karamjit anmol ਹਣੀ ਇੱਥੋਂ ਚੋਣ ਲੜ ਰਹੇ ਨੇ। ਅਕਾਲੀ ਦਲ ਦੇ ਰਾਜਵਿੰਦਰ ਸਿੰਘ ਅਤੇ ਭਾਰਤੀ ਜਨਤਾ ਪਾਰਟੀ ਦੇ Hans Raj Hans ਹਣੀ ਚੋਣ ਲੜ ਰਹੇ ਨੇ। ਦਿੱਲੀ ਤੋਂ ਮੌਜੂਦਾ ਮੈਂਬਰ ਪਾਰਲੀਮੈਂਟ ਹੈਗੇ ਨੇ, ਅੱਜ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਦਿੱਲੀ ਤੋਂ punjab ਆਏ ਨੇ ਤੇ ਉਹ ਕਲਾਕਾਰ ਤੋਂ ਸਿਆਸਤਦਾਨ ਬਣੇ, ਕਈ ਪਾਰਟੀਆਂ ਦੇ ਨਾਲ ਵਾਹ ਰਿਹਾ ਤੇ ਅੱਜ ਫਰੀਦਕੋਟ ਦੇ ਵਿੱਚ ਆ, ਤੇ ਹਾਲਾਂਕਿ ਹਲਕਾ ਸਿਆਸੀ ਤੌਰ ਤੇ ਵੀ ਚਰਚਾ ਦੇ ਵਿੱਚ ਆ, ਖਾਸ ਤੌਰ ਤੇ Hans Raj Hans ਹੋਣੀ ਚਰਚਾ ਦੇ ਵਿੱਚ ਹੈ। ਕਿਸਾਨਾਂ ਦਾ ਮੋਹ ਜ਼ਿਆਦਾ ਇਹਨਾਂ ਦੇ ਨਾਲ ਹੈ ਤੇ ਗੱਲਬਾਤ ਉਹਨਾਂ ਦੇ ਨਾਲ ਕਰਾਂਗੇ। ਸਵਾਗਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਮੈਂ ਜਿਵੇਂ ਕਿਸਾਨਾਂ ਦੀ ਗੱਲ ਕੀਤੀ ਆ, ਮੋਹ ਕੁਝ ਘਟਿਆ ਕਿ ਵਧਿਆ ਹੁਣ?
ਮੋਹ ਵੱਧਦਾ ਹੀ ਹੁੰਦਾ ਜੀ, ਘਟਦਾ ਘਟਦਾ ਨਹੀਂ।
ਜੀ ਜੀ
ਜਿਸ ਸੈਂਸ ਤੁਸੀਂ ਕਹਿ ਰਹੇ ਹੋ ਉਹ ਘਟ ਰਿਹਾ, ਕਿਉਂਕਿ ਅੱਜ ਦਾ ਦਿਨ ਬੜਾ ਸੰਤੁਸ਼ਟੀਜਨਕ ਸੀ।
ਜੀ ਜੀ।
ਮੈਂ ਬੜਾ ਸੰਤੁਸ਼ਟ ਔਰ ਖੁਸ਼ ਹਾਂ ਕਿ ਠੀਕ ਰਿਹਾ, ਸ਼ਾਂਤ ਰਿਹਾ ਦਿਨ।
ਜੀ ਜੀ।
ਪਿੰਡਾਂ ਤੋਂ ਲੋਕ ਇੱਥੇ ਦਾਣਾ ਮੰਡੀ ਸਾਰੀ ਭਰ ਗਈ ਮੋਗੇ ਦੀ।
ਜੀ।
ਉਹਨਾਂ ਨੂੰ ਪਤਾ ਥੋੜ੍ਹੀ ਰੁਕਾਵਟ ਹੈ, ਪਿੰਡ 'ਚ ਆ ਨਹੀਂ ਸਕਦਾ।
ਜੀ।
ਮੈਂ ਵੀ ਦਰਸ਼ਨ ਕਰਨਾ ਚਾਹੁੰਦਾ ਸੀ ਕਿਉਂਕਿ ਮੈਂ ਬੇਸਿਕਲੀ ਤਾਂ ਪੇਂਡੂ ਆ ਨਾ, ਦਿਹਾਤੀ ਆ, ਅਤੇ ਮੈਂ ਚਾਹੁੰਦਾ ਸੀ ਪਿੰਡਾਂ ਦੀ ਸ ਉਹ ਜਨਤਾ ਜਿਨ੍ਹਾਂ ਲਈ ਸਭ ਤੋਂ ਪਹਿਲਾਂ ਕੰਮ ਮੈਂ ਸਟਾਰਟ ਕਰਨਾ ਹੈ, ਉਹ ਗਰੀਬ ਲੋਕ, ਉਹਨਾਂ 'ਚ ਕਿਸਾਨ ਵੀ ਆ, ਖੇਤ ਮਜ਼ਦੂਰ ਵੀ ਆ, ਜਾਂ ਛੋਟੀ ਛੋਟੇ ਕਾਰੋਬਾਰੀ ਵੀ ਆ।
ਜੀ, ਬਿਲਕੁਲ ਬਿਲਕੁਲ। ਜੀ ਜੀ। ਜੀ ਜੀ। ਜੀ।
ਮੈਂ ਚਾਹੁੰਦਾ ਸੀ ਪਿੰਡਾਂ 'ਚ ਜਾਵਾਂ, ਲੇਕਿਨ ਅਜੇ ਜਾ ਨਹੀਂ ਸਕਿਆ। ਸਾਰੇ ਪਿੰਡਾਂ ਦੇ ਲੋਕ, ਸਾਰੇ ਤਾਂ ਨਹੀਂ, ਲੇਕਿਨ ਦਾਣਾ ਮੰਡੀ ਭਰੀ ਹੋਈ ਸੀ।
ਜੀ, ਜੀ।
ਅਤੇ ਮੈਂ ਉਹਨਾਂ ਨੂੰ ਪੁੱਛਿਆ ਕਿ ਵਾਕਿਆ ਹੀ ਪਿੰਡਾਂ ਤੋਂ ਆਏ ਹੋ?
ਜੀ।
ਸਾਰਿਆਂ ਨੇ ਕਿਹਾ ਹਾਂਜੀ ਅਸੀਂ ਪੇਂਡੂ ਹਾਂ, ਅਸੀਂ ਪਿੰਡਾਂ ਤੋਂ ਆਏ ਹਾਂ, ਤੈਨੂੰ ਵੇਖਣਾ ਸੀ, ਸੁਣਨਾ ਸੀ, ਅੱਛਾ ਲੱਗਾ।
ਜੀ ਜੀ। ਜੀ ਜੀ। ਮੈਂ ਜਲੰਧਰ ਇੱਕ ਵਾਰ ਗਿਆ ਤਾਂ ਮੈਂ ਤੁਹਾਨੂੰ ਇੱਕ ਮੇਲੇ ਦੇ ਵਿੱਚ ਦੇਖਿਆ, ਹੰਸਰਾਜ ਹੰਸ ਦੇ ਇੱਕ ਥੈਲਾ ਹੱਥ ਦੇ ਵਿੱਚ ਸੀ।
ਹਾਂਜੀ
ਜਦੋਂ ਮੇਲੇ ਦੇ ਵਿੱਚ ਆਉਂਦੇ ਹੋ ਖਾਲੀ ਹੱਥ ਤੇ ਬਹੁਤ ਸਾਰੀਆਂ ਕਿਤਾਬਾਂ ਜਾਂਦੇ ਵੇਲੇ ਤੁਹਾਡੇ ਹੱਥਾਂ ਦੇ ਵਿੱਚ ਸੀ। ਨਾ ਤੁਹਾਡੇ ਨਾਲ ਕੋਈ ਗਨਮੈਨ ਸੀ, ਨਾ ਕੋਈ ਸੁਰੱਖਿਆ ਗਾਰਡ ਸੀ, ਕਿਸੇ ਤਰ੍ਹਾਂ ਦੀ ਸੁਰੱਖਿਆ ਨਹੀਂ ਸੀ।
ਹਾਂਜੀ ਹਾਂਜੀ
ਅੱਜ ਜਦੋਂ ਮੈਂ ਤੁਹਾਡੀ ਰੈਲੀ ਨੂੰ ਵੇਖ ਰਿਹਾ ਸੀ, ਸੁਰੱਖਿਆ ਕਰਮਚਾਰੀ ਤੁਹਾਡੇ ਨਾਲ ਵੀ ਬੜੇ ਨੇ, ਹਾਲਾਂਕਿ ਇਸ ਜ਼ਿਲ੍ਹੇ ਦੀ ਪੁਲਿਸ ਲੱਗੀ ਹੋਈ ਸੀ। ਅਜਿਹਾ ਕੀ ਹੋ ਗਿਆ? ਹੰਸਰਾਜ ਹੰਸ ਦੀ ਇੱਕ ਕੈਸਟ ਆਉਂਦੀ ਉਡੀਕ ਹੁੰਦੀ ਵੀ ਅੱਜ ਉਹਨਾਂ ਨੂੰ ਉਡੀਕਣਾ ਐ ਜੇ ਅੱਜ ਤੁਹਾਡਾ ਕਲਾਕਾਰ ਤੌਰ ਤੇ ਜਾਂ ਫਿਰ ਇੱਕ ਪੋਲੀਟੀਕਲ ਹੋਣਾ ਹੀ ਤੁਹਾਡੇ ਲਈ ਗੁਨਾਹ ਹੋ ਗਿਆ ਤੇ ਇਸੇ ਕਰਕੇ ਵਿਰੋਧ ਹੋ ਰਿਹਾ?
ਹਾਂਜੀ ਹਾਂ, ਬੜੇ ਨੋਰਮਲ ਅਗਰ ਜਿਹੜਾ ਬੰਦਾ ਲਾਈਫ ਜਿਉਂਦਾ, ਜਿਵੇਂ ਪੁਸਤਕ ਮੇਲਾ ਮੈਂ ਕਦੀ ਛੱਡਿਆ ਨਹੀਂ ਕਿਤੇ ਵੀ, ਜਿਹਦਾ ਤੁਸੀਂ ਜ਼ਿਕਰ ਕਰਦੇ ਹੋ।
ਜੀ। ਜੀ ਬਿਲਕੁਲ
ਮੇਰੀ ਪਸੰਦੀ ਦੀਆਂ ਮੈਂ ਕਿਤਾਬਾਂ ਖਾਲੀ ਝੋਲੇ ਨਾਲ ਉਹਨਾਂ 'ਤੇ ਭਰ ਕੇ ਜਾਂਦਾ।
ਬਿਲਕੁਲ।
ਇਸ ਤਰ੍ਹਾਂ ਦਿੱਲੀ ਦਾ ਵੀ ਜਿਹੜਾ ਪੁਸਤਕ ਮੇਲਾ ਲੱਗਦਾ ਨਾ, ਪ੍ਰਗਤੀ ਮੈਦਾਨ, ਬੜੇ ਸਾਲਾਂ ਤੋਂ, ਇਸ ਸਾਲ ਵੀ ਮੈਂ ਗਿਆ ਸੀ।
ਜੀ ਜੀ। ਜੀ।
ਅਤੇ ਪੜ੍ਹਨ ਦਾ ਸ਼ੌਕ ਆ ਅਤੇ ਜ਼ਿੰਦਗੀ ਤਾਂ ਸਾਦੀ ਜਿਹੀ ਹੀ ਚੰਗੀ ਹੁੰਦੀ ਹੈ।
ਜੀ।
ਸਾਦੀ ਜ਼ਿੰਦਗੀ ਪੁਰਸਕੂਨ ਹੁੰਦੀ ਹੈ, ਸ਼ਾਂਤ ਹੁੰਦੀ ਹੈ, ਨਾ ਕਿਸੇ ਨਾਲ ਕੰਪੀਟੀਸ਼ਨ ਹੈ, ਨਾ ਆਪਣੀ ਤੁਹਾਡੀ ਦੁਨੀਆ।
ਜੀ ਬਿਲਕੁਲ। ਜੀ।
ਲੇਕਿਨ ਜਦੋਂ ਦਾ ਇਸ ਲਾਈਨ 'ਚ ਆਇਆ ਮੈਂ, ਉਦੋਂ ਦਾ I don't know insecurity ਜਿਹੀ ਬੜੀ ਵਧੀ ਹੋਈ ਹੈ।
ਫੀਲ ਹੁੰਦਾ ਕਦੇ ਕਦੇ ਵੀ ਨਹੀਂ ਹੋਣਾ ਚਾਹੀਦਾ ਸੀ, ਸਿਆਸੀ ਨਹੀਂ ਹੋਣਾ ਚਾਹੀਦਾ ਸੀ, ਕਲਾਕਾਰ?
ਨਹੀਂ, ਸਿਆਸੀ ਹੋਣਾ ਚਾਹੀਦਾ, ਸਿਆਸੀ ਹੋਣਾ ਕੋਈ ਗੁਨਾਹ ਨਹੀਂ ਹੈ। ਬੰਦੇ ਦੀ ਬੰਦਾ ਯਾਰ ਮੰਦਰ 'ਚ ਵੀ ਬਹਿ ਕੇ ਕਰਪਟ ਹੋ ਸਕਦਾ, ਮਸਜਿਦ 'ਚ ਵੀ ਬਹਿ ਕੇ ਕਰਪਟ ਹੋ ਸਕਦਾ, ਕਿਤੇ ਵੀ ਧਾਰਮਿਕ ਸਥਾਨ 'ਤੇ ਕਰਪਟ ਹੋ ਸਕਦਾ ਬੰਦਾ, ਕੋਠੇ 'ਤੇ ਵੀ ਵਲੀ ਬਣ ਸਕਦਾ।
ਜੀ ਜੀ। ਜੀ। ਜੀ।
ਸਿਆਸਤ ਕੀ ਚੀਜ਼ ਹੈ, ਕੋਠੇ 'ਤੇ ਵੀ ਮੈਂ ਵਲੀ ਵੇਖੇ, ਦਰਸ਼ਨ ਕੀਤੇ ਅਸੀਂ, ਬੈਠੇ ਕੋਠੇ 'ਤੇ ਸੀ।
ਜੀ ਜੀ। ਜੀ।
ਇਹ ਨਹੀਂ ਗੱਲ, ਬੰਦੇ ਦੀ ਆਪਣੀ ਨੀਤ ਹੁੰਦੀ ਹੈ।
ਜੀ।
ਅਤੇ ਇਸ ਕਰਕੇ ਸਿਆਸਤ 'ਚ ਆਉਣ ਦਾ ਕੋਈ ਨਹੀਂ, ਲੇਕਿਨ ਮੁਲਕ ਇਹ ਜਿਹੜਾ ਆਹ ਖਿੱਤਾ ਨਾ ਸਾਡਾ, ਇਹ ਹੋਰ ਹਿਸਾਬ ਦਾ ਹੈ।
ਜੀ।
ਬਾਹਰ ਪ੍ਰਾਈਮ ਮਿਨਿਸਟਰ ਆਪਣੇ ਹਿਸਾਬ ਨਾਲ ਆਪੇ ਉਹਨੇ ਬਰੀਫ ਕੇਸ ਚੁੱਕਿਆ ਹੁੰਦਾ, ਆਪਣੇ ਸ਼ੂ ਸ਼ਾ ਆਪੇ ਪਾਲਿਸ਼ ਕਰਦਾ।
ਹਾਂ,
ਇੱਕ ਮਿਨਿਸਟਰ ਨੂੰ ਅਸੀਂ ਮਿਲਣ ਗਏ ਸਾਂ ਉੱਥੇ, ਆਪਣੇ ਪੰਜਾਬੀ ਭਾਈ ਸੀ ਤੱਖਰ ਸਾਹਿਬ, ਵੈਨਕੂਵਰ ਖਰੇ ਟੋਰਾਂਟੋ ਕਰਨ ਕੈਨੇਡਾ।
ਜੀ। ਜੀ।
ਤੇ ਉਹਨਾਂ ਨੇ ਕੈਟਲੀ ਨਾਲ ਆਪ ਚਾਹ ਬਣਾਈ, ਆਪ ਵੀ ਪੀਤੀ, ਸਾਨੂੰ ਵੀ ਪੀ- ਪਿਲਾਈ, ਨਾ ਆਪ ਕੋਈ ਤੰਗ ਜਿਹਾ ਨਾ ਸਾਨੂੰ ਕੀਤਾ।
ਹੂੰ ਤੁਹਾਨੂੰ ਲੱਗਦਾ ਇਹ ਤੋਂ ਉਚੇਮਾ ਵੀ ਹੁੰਦਾ ਇਸ ਸਿਸਟਮ ਤੋਂ ਲੋਕਾਂ ਨੂੰ?
ਇੱਥੇ ਤਾਂ ਇੱਥੇ ਤਾਂ ਘੂੰ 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 ਸਾਇਰਨ ਜਿਹਾ ਵੱਜਦੇ ਰਹਿੰਦੇ, ਪਾਗਲਖਾਨਾ ਜਿਹੀ ਦੁਨੀਆ ਬਣੀ ਹੋਈ ਹੈ।
ਹੂੰ
ਤੇ ਇਨ ਸਿਸਟਮ ਇਹੋ ਜਿਹਾ ਨਾ ਜੀ, ਇਨਸਿਕਿਉਰ ਫੀਲ ਕਰਦਾ ਹਰ ਬੰਦਾ।
ਬਿਲਕੁਲ।
ਇਸ ਕਰਕੇ ਸਮੇਂ ਦੇ ਹਿਸਾਬ ਨਾਲ ਗਨਮੈਨ ਵੀ ਆ ਜਾਂਦੇ ਆ, ਰੱਖਣੇ ਪੈਂਦੇ।
ਹੂੰ ਅਕਾਲੀ ਦਲ ਤੋਂ ਸ਼ੁਰੂਆਤ ਹੁੰਦੀ ਆ, ਫਿਰ lok sabha ਚੋਣਾਂ ਵੀ ਲੜਦੇ ਹੋ ਤੁਸੀਂ ਜਲੰਧਰ ਵਾਲੀ, ਕਾਂਗਰਸ ਦੇ ਨਾਲ ਵੀ ਵਾਹ ਪੈਂਦਾ, ਫਿਰ ਹੰਸਰਾਜ ਹੰਸ ਹੋਣੀ ਦਿੱਲੀ ਜਾਂਦੇ ਨੇ ਤੇ ਦਿੱਲੀ ਤੋਂ ਭਾਜਪਾ ਦੇ ਵੱਲੋਂ ਟਿਕਟ ਦਿੱਤੀ ਜਾਂਦੀ ਹੈ, ਟਿਕਟ ਤੋਂ ਬਾਅਦ ਤੁਸੀਂ ਮੈਂਬਰ ਪਾਰਲੀਮੈਂਟ ਚੁਣੇ ਜਾਂਦੇ ਹੋ, ਫਿਰ ਦੁਬਾਰਾ ਦਿੱਲੀ ਤੋਂ ਪੰਜਾਬ ਆਏ ਹੋ। ਪਾਰਟੀਆਂ ਦਾ ਤਜਰਬਾ ਕੀ ਰਿਹਾ ਤੇ ਕੀ ਮਹਿਸੂਸ ਕਰਦੇ ਹੋ? ਦਿੱਲੀ ਨੂੰ ਕੀ ਮਹਿਸੂਸ ਕੀਤਾ ਜਦੋਂ ਉੱਥੇ ਚੋਣਾਂ ਹੋਈਆਂ, ਕੀ ਫਰਕ ਮਹਿਸੂਸ ਕਰਦੇ ਸੀ? ਅੱਜ ਪੰਜਾਬ 'ਚ ਖਾਸ ਤੌਰ ਤੇ ਮਾਲਵੇ ਦੇ ਗੜ੍ਹ 'ਚ ਚੋਣਾਂ ਲੜ ਰਹੇ ਹੋ, ਇਹ ਕੀ ਫੀਲ ਹੋ ਰਿਹਾ ਹੁਣ?
ਸਾਰੇ ਲੋਕ ਅੱਛੇ ਆ, ਸਭ ਪਾਰਟੀਆਂ ਠੀਕ ਨੇ। ਜਦੋਂ ਛੱਡ ਦਈਏ ਉਹਨਾਂ ਨੂੰ ਬਹੁਤ ਬੁਰਾ ਨਹੀਂ ਕਹਿਣਾ ਚਾਹੀਦਾ, ਲੇਕਿਨ ਕੁਝ ਪਾਰਟੀਆਂ ਸਿਰਫ ਬਿਜ਼ਨਸ ਕਰਦੀਆਂ।
ਜੀ। ਜੀ।
ਬੀਜੇਪੀ ਇੱਕ ਐਸੀ ਪਾਰਟੀ ਹੈ, ਭਗਤੀ ਕਰਦੀ ਹੈ।
ਜੀ।
ਸੰਗਠਨ ਵਾਲਿਆਂ ਪਤਾ ਨਹੀਂ ਕਿੰਨੀਆਂ ਜਨਰੇਸ਼ਨ ਖੱਪ ਗਈਆਂ ਇੱਕ ਮੋਦੀ ਸਾਹਿਬ ਬਣਾਉਣ ਲਈ, ਇੱਕ ਮੋਦੀ ਸਾਹਿਬ ਬਣਾਉਣ ਲਈ। ਪਹਿਲਾਂ ਇੱਕ ਵੀ ਨਹੀਂ ਸੀ ਹੁੰਦੀ ਉੱਥੇ ਆਪਣੇ ਕੋਲ ਗਿਣਤੀ ਪਾਰਲੀਮੈਂਟ ਵਿੱਚ, ਦੋ ਸੀਟਾਂ ਆਉਂਦੀਆਂ ਸੀ, ਇੱਕ ਜਾਂ ਦੋ।
ਜੀ ਬਿਲਕੁਲ। ਉੱਨੀ ਸੌ ਅੱਸੀ ਚ ਨੌ ਵੀ ਦੋ।
ਹਾਂ, ਤੇ ਹੁਣ ਤੁਸੀਂ ਦੇਖ ਲਓ ਕਿੱਦਾਂ ਇਹ ਭਗ ਭਗਤੀ ਵਾਂਗੂ ਸਮਝਦੇ ਇਸ ਕੰਮ ਨੂੰ, ਬਿਜ਼ਨਸ ਨਹੀਂ ਕਰਦੇ।
ਹੂੰ ਜੀ। ਜਿਵੇਂ ਮੈਂ ਸ਼ੁਰੂ 'ਚ ਗੱਲ ਕੀਤੀ ਆ, ਖਾਸ ਤੌਰ ਤੇ ਜਦੋਂ ਪੰਜਾਬ ਦੇ ਲੋਕ ਭਾਜਪਾ ਬਾਰੇ ਸੋਚਦੇ ਨੇ, ਹਾਲਾਂਕਿ ਇਸ ਚੀਜ਼ ਦਾ ਖਦਸ਼ਾ ਵੀ ਜ਼ਾਹਰ ਕਰਦੇ ਨੇ ਬਹੁਤ ਸਾਰੇ, ਉਹ ਕਹਿੰਦੇ ਜਿਹੜੀ ਭਾਜਪਾ ਹੈਗੀ ਉਹ ਸਿੱਖਾਂ ਦੇ ਵੀ ਖਿਲਾਫ ਹੈ, ਖਾਸ ਤੌਰ ਤੇ ਸਿੱਖ ਕਮਿਊਨਿਟੀ ਨੂੰ ਵੱਡਾ ਖਤਰਾ ਘੱਟ ਗਿਣਤੀਆਂ ਨੂੰ ਲੈ ਕੇ। ਜਦੋਂ ਆਪਾਂ ਸ਼ੁਰੂ 'ਚ ਗੱਲ ਕਿਸਾਨਾਂ ਦੀ ਕੀਤੀ ਹੈ, ਕਿਸਾਨ ਕਹਿੰਦੇ ਅਸੀਂ ਇਸ ਕਰਕੇ ਵਿਰੋਧ ਕਰ ਰਹੇ ਹਾਂ ਹੰਸਰਾਜ ਹੰਸ ਹੋਣਿਆਂ ਦਾ, ਭਾਜਪਾ ਦਾ, ਕਿ ਸਾਡੇ ਕਿਸਾਨਾਂ ਦਾ ਨੁਕਸਾਨ ਹੋਇਆ, ਸ਼ੁਭਕਰਨ ਹੋਣਿਆਂ ਦਾ ਵੱਡਾ ਨੁਕਸਾਨ ਹੋਇਆ, ਇੱਕ ਨੌਜਵਾਨ ਪੁੱਤ ਸੀ ਇਕੱਲਾ ਮਾਪਿਆਂ ਦਾ, ਕੀ ਹੁੰਦਾ ਸੀ ਜੇ ਕਿਸਾਨ ਦਿੱਲੀ ਜਾ ਬਹਿੰਦੇ ਤੇ ਐਡਾ ਨੁਕਸਾਨ ਨਹੀਂ ਹੋਣਾ ਸੀ। ਭਾਜਪਾ ਕਹਿੰਦੇ ਕਿਸਾਨਾਂ ਦੇ ਬੜੀ ਖਿਲਾਫ ਹੈ।
ਭਾਜਪਾ ਬਿਲਕੁਲ ਖਿਲਾਫ ਨਹੀਂ। ਭਾਜਪਾ ਦਾ ਜਿਹੜਾ ਸਭ ਤੋਂ ਵੱਡਾ ਆਪਣਾ ਲੀਡਰ ਆ, ਉਹ ਇੰਟਰਨੈਸ਼ਨਲ ਫੇਮ ਲੀਡਰ ਆ, ਯਾਨੀ ਅਮਰੀਕਾ ਵੀ ਜੋ ਬਾਈਡਨ ਜੈਸਾ ਉਹ ਤੇ ਤਰਸਦੇ ਨੇ ਕਿ ਆਟੋਗ੍ਰਾਫ ਲਈ।
ਜੀ।
ਤੁਸੀਂ ਦੇਖਿਆ ਹੀ ਸਾਰਾ ਚੰਨ ਚੜ੍ਹਿਆ ਕੁੱਲ ਆਲਮ ਦੇਖੇ।
ਜੀ
ਉਸ ਤੋਂ ਬਾਅਦ ਮੈਂ ਦੇਖਿਆ, ਤੁਸੀਂ ਦੇਖਿਆ, ਪ੍ਰਾਈਮ ਮਿਨਿਸਟਰ ਬੜੇ ਮੁਲਕਾਂ ਦੇ ਉਹਨਾਂ ਦੇ ਚਰਨ ਸਪਰਸ਼ ਕਰਦੇ ਦੇਖੇ।
ਜੀ
ਔਰ ਜਿੱਥੇ ਤੱਕ ਪੰਜਾਬੀਆਂ ਦਾ ਔਰ ਸਿੱਖਾਂ ਦਾ ਤਾਲੁਕ ਹੈ, ਖਾਸ ਤੌਰ ਤੇ ਉਹਨਾਂ ਨਾਲ ਬਹੁਤ ਪਿਆਰ ਕਰਦੇ ਮੋਦੀ ਸਾਹਿਬ।
ਹੂੰ ਜੀ।
ਦੇਖੋ, ਕਰਤਾਰਪੁਰ ਵਾਲਾ ਲਾਂਘਾ ਜੇ ਉਹ ਨਾ ਚਾਹੁੰਦੇ ਬਣ ਨਹੀਂ ਸੀ ਸਕਦਾ। ਜਿੱਥੇ ਜ਼ਾਲਮ ਰਾਜੇ ਨੇ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ, ਉਹ ਤਾਂ ਹਿੰਦੂਆਂ ਦਾ, ਸਿੱਖਾਂ ਦਾ ਦੇਣਾ ਹੀ ਨਹੀਂ ਦੇ ਸਕਦੇ।
ਹੂੰ
ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਕਿਉਂ ਕਿਹਾ ਗਿਆ? ਜੇ ਉਹਨਾਂ ਦਾ ਬਲੀਦਾਨ ਨਾ ਹੁੰਦਾ, ਸ਼ਹੀਦੀ ਨਾ ਪਾਉਂਦੇ, ਤੇ ਨਾ ਹਿੰਦੁਸਤਾਨ ਰਹਿਣਾ ਸੀ, ਨਾ ਹਿੰਦ ਰਹਿਣਾ ਸੀ, ਨਾ ਹਿੰਦੂਤਵ ਰਹਿਣਾ ਸੀ, ਤੇ ਕੱਖ ਨਹੀਂ ਸੀ ਹੋਣਾ।
ਜੀ।
ਹੋਰ ਹੋਰ ਸ਼ਕਲ ਹੋਣੀ ਸੀ, ਹੋਰ ਸ਼ਕਲ ਹੋਰ ਸ਼ਕਲ ਹੋਣੀ ਸੀ।
ਇਹ ਚਰਚਾ ਹੁੰਦੀ ਆ ਭਾਜਪਾ ਪਾਰਟੀ ਦੇ ਅੰਦਰ ਹੁੰਦੀ ਹੈ ਚਰਚਾ? ਜੀ।
ਹਰ ਜਗ੍ਹਾ ਫੋਟੋ ਲਾਈਆਂ ਮਹਾਰਾਜ ਨੇ, ਹਰ ਜਗ੍ਹਾ।
ਜੀ।
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਰਾ ਸਰਬੰਸ ਵਾਰ ਦਿੱਤਾ ਗੁਰੂ ਤੇਗ ਬਹਾਦਰ ਮਹਾਰਾਜ। ਤੇ ਉਸੇ ਲਾਲ ਕਿਲੇ ਤੋਂ ਜਿੱਥੋਂ ਸ਼ੀਸ਼ ਕਲਮ ਕਰਨ ਦਾ ਆਰਡਰ ਜ਼ਾਲਮ ਰਾਜੇ ਨੇ ਦਿੱਤਾ ਸੀ, ਉਸੇ ਲਾਲ ਕਿਲੇ ਤੋਂ ਦੇਖੋ ਗੁਰਪੁਰਬ ਮਨਾਉਂਦੇ ਹੋ ਹਰ ਸਾਲ।
ਜੀ। ਜੀ।
ਹੋਰ ਵੀ ਗੁਰੂ ਘਰਾਂ ਜਾਂਦੇ ਨੇ। ਫਿਰ ਬੱਚਿਆਂ ਦਾ, ਛੋਟੇ ਸਾਹਿਬਜ਼ਾਦਿਆਂ ਦਾ ਦਿਨ ਨੂੰ ਵੀਰ ਦਿਵਸ ਮਨਾਇਆ।
ਜੀ।
ਉੱਧਰ ਗੁਜਰਾਤ 'ਚ ਗੁਰਦੁਆਰਾ ਸਾਹਿਬ ਬਣ ਰਹੇ ਸੀ, ਮੈਂ ਦੇਖਿਆ, ਕਹਿਣ ਲੱਗੇ ਜਿੱਦਾਂ ਦਾ ਪੁਰਾਤਨ ਸੀਗਾ ਉਹੋ ਹੀ ਸ਼ਕਲ ਰਵੇ, ਇਹ ਨਹੀਂ ਕਿ ਨਵਾਂ ਬਣਾਉਣਾ ਤੇ ਨਵੀਨ ਤਨ ਕਰੋ, ਲੇਕਿਨ ਹੈਰੀਟੇਜ ਜਿਹੜਾ ਪੁਰਾਣਾ ਹੈ ਉਹੀ ਨਜ਼ਰ ਆਉਣਾ।
ਜੀ। ਜੀ। ਜੀ।
ਉਹ ਬੜੇ ਕੰਸਰਨਡ ਆ, ਬੜਾ ਪਿਆਰ ਕਰਦੇ ਆ।
ਜੀ।
ਜਦੋਂ ਫਿਰੋਜ਼ਪੁਰ ਇਹਨਾਂ ਨੇ ਕੰਮ ਖਰਾਬ ਕੀਤਾ, ਪਤਾ ਨਹੀਂ ਕਿਹੜੀਆਂ ਤਾਕਤਾਂ ਸੀ ਜਿਨ੍ਹਾਂ ਨੇ ਉਹਨਾਂ ਨੂੰ ਆਉਣ ਤੋਂ ਰੋਕਿਆ, ਜਦ ਕਿ ਬਾਹਰਲੀਆਂ ਕੰਟਰੀਆਂ ਮਿੰਨਤਾਂ ਪਾਉਂਦੀਆਂ ਵੀ ਮੋਦੀ ਸਾਹਿਬ ਦੀ ਝਲਕ ਹੀ ਸਾਨੂੰ ਮਿਲ ਜਾਏ।
ਜੀ।
ਸਾਡੇ ਜਦੋਂ ਫਿਰੋਜ਼ਪੁਰ ਆਉਣਾ ਸੀ, ਉਦੋਂ ਇਹ ਸਾਰੇ ਪੈਕੇਜ ਲੈ ਕੇ ਆਏ ਸੀ, ਕਿਸਾਨਾਂ ਵਾਲੇ ਵੀ, ਬਾਕੀ ਵੀ ਬਹੁਤ ਸਾਰੀਆਂ। ਉਹ ਏਮਜ਼ ਦਾ ਹੁਣ ਆਨਲਾਈਨ ਉਦਘਾਟਨ ਵੀ ਉੱਥੇ ਕੀਤਾ।
ਜੀ।
ਉਦੋਂ ਬਹੁਤ ਸਾਰਾ ਕੁਝ ਲੈ ਕੇ ਆਏ ਸੀ। ਆਪਾਂ ਗੁੱਸੇ ਵਾਲੇ ਬਹੁਤ ਆ।
ਜੀ।
ਆਪਾਂ ਇੱਕ ਇੱਕ ਨਕਸ਼ਾ ਜਿਹਾ ਬਣਾ ਲੈਂਦੇ ਹਾਂ, ਉਹਦੇ ਸਾਰੇ ਐਂਗਲ ਨਹੀਂ ਸੋਚਦੇ, ਉਸ ਨਕਸ਼ੇ 'ਤੇ ਪੱਕੇ ਹੋ ਜਾਂਦੇ ਹਾਂ ਤੇ ਜ਼ਿੱਦੀ ਹਾਂ ਆਪਾਂ।
ਜੀ।
ਬਾਕੀ ਸਟੇਟਾਂ ਜਿਹੜੀਆਂ ਦੇਖੋ ਕਿੱਥੋਂ ਕਿੱਥੇ ਚਲੇ ਗਏ ਆ, ਅਸੀਂ ਕਿੱਥੋਂ ਕਿੱਥੇ ਆ ਗਏ।
ਹੂੰ। ਜੀ।
ਨੰਬਰ ਵਨ ਸੂਬਾ ਸੀ।
ਜੀ। ਭਾਜਪਾ ਕਿਵੇਂ ਇਹ ਸਾਰੇ ਸੰਕੇ ਦੂਰ ਕਰੇਗੀ? ਕਦੋਂ ਮਹਿਸੂਸ ਹੋਏਗਾ ਪੰਜਾਬ ਨੂੰ ਕਿ ਇਹ ਪਾਰਟੀ ਸਾਡੇ ਖਿਲਾਫ ਨਹੀਂ ਹੈਗੀ? ਕਿਉਂਕਿ ਹੁਣ ਵੀ ਮੈਂ ਤੁਹਾਨੂੰ ਗੱਲ ਕੱਟ ਰਿਹਾ ਤੁਹਾਡੀ, ਜਦੋਂ ਤੁਸੀਂ ਬੋਲ ਰਹੇ ਸੀ, ਤੁਹਾਡੇ ਤੋਂ ਪਹਿਲਾਂ ਹਰਜੋਤ ਕਮਲ ਹੋਣੀ ਬੋਲ ਰਹੇ ਸੀ, ਉਹਨਾਂ ਨੇ ਇੱਕ ਜ਼ਿਕਰ ਕੀਤਾ ਲਾਲ ਕਿਲੇ ਦਾ, ਕਹਿੰਦੇ ਮੈਂ ਉੱਥੇ ਚਰਚਾ ਕਰ ਰਿਹਾ ਸੀ ਕਿਸੇ ਲੀਡਰ ਦੇ ਨਾਲ ਦਿੱਲੀ, ਕਹਿੰਦੇ ਕਿਸਾਨਾਂ ਨੂੰ ਜਾਣ ਤਾਂ ਦੇ ਦਿੰਦੇ, ਪਰ ਉਹ ਲੀਡਰ ਕਹਿੰਦਾ ਅੰਤਕਵਾਦੀ ਨੇ, ਇਹਨਾਂ ਕੋਲੇ ਪੋਪਲਾਈਨ ਮਸ਼ੀਨਾਂ।
ਵਕਤ, ਹਾਂਜੀ,
ਜਦੋਂ ਇਸ ਤਰ੍ਹਾਂ ਦੇ ਜ਼ਿਕਰ ਹੋਣਗੇ ਫਿਰ ਤਾਂ ਜ਼ਾਹਰ ਜੀ ਗੱਲ ਹੈ ਵੀ ਤੁਹਾਡਾ ਵਿਰੋਧ ਹੋਣਾ ਲਾਜ਼ਮੀ ਤੌਰ ਤੇ ਹੋ ਜਾਂਦਾ।
ਉਹ ਉਹ ਲੀਡਰ ਉਹ ਲੀਡਰ ਵਾਹਿਯਾਤ ਹੋਣਾ ਜਿਹੜਾ ਗੈਰਤਮੰਦਾਂ ਨੂੰ ਅੱਤਵਾਦੀ ਕਹਿੰਦਾ, ਮੈਨੂੰ ਨਹੀਂ ਪਤਾ।
ਜੀ। ਜੀ। ਜੀ।
ਮੇਰੇ ਮੂੰਹੋਂ ਤਾਂ ਕਦੀ, ਮੈਂ ਤਾਂ ਗੈਰਤਮੰਦ ਲਫ਼ਜ਼ ਜਾਂ ਬਾਗੀ ਲਫ਼ਜ਼ ਯੂਜ਼ ਕਰਦਾ ਨਹੀਂ, ਕਿਉਂਕਿ ਸਾਨੂੰ ਪਤਾ ਕਿ ਬਿਲਕੁਲ ਵੀ ਮਰੀ ਜੀ ਕੌਮ ਨਹੀਂ, ਲੇਕਿਨ ਆਪਣੇ ਹੱਕਾਂ ਲਈ ਜ਼ਰੂਰ ਲੜੋ, ਅੰਦੋਲਨ ਕਰੋ।
ਜੀ। ਜੀ।
ਭਾਸ਼ਾ ਜਿਹੜੀ ਹੁਣ ਇਸਤੇਮਾਲ ਹੋ ਰਹੀ ਹੈ ਨਾ ਜੀ, ਇਹ ਨਵਾਂ ਹੀ ਕੰਮ ਹੈ।
ਜੀ। ਜੀ।
ਉਹਦੇ ਤੋਂ ਲੱਗਦਾ ਨਹੀਂ ਕਿਸਾਨ ਬੋਲ ਰਿਹਾ, ਇਹ ਮੈਂ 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 ਵੀ ਕਹਿਣਾ, ਉਹਦੇ ਤੋਂ ਇਹ ਨਹੀਂ ਲੱਗਦਾ ਇਹ ਗੁਰੂ ਵਾਲਾ ਬੋਲ ਰਿਹਾ।
ਜੀ। ਜੀ। ਜੀ।
ਜਦੋਂ ਗੁਰੂ ਵਾਲੇ ਹੋ ਜਾਈਏ ਨਾ, ਫਿਰ ਲੋਕਾਂ ਦੀ ਲੜਾਈ ਲੜੀ ਦੀ ਜਾਂ ਰੱਬ ਦੇ ਨਾਂ 'ਤੇ ਜ਼ਾਤੀ ਲੜਾਈ ਜਦੋਂ ਲੜਦੇ, ਉਦੋਂ ਧੀ ਦੀ ਭੈਣ ਦੀ ਇੱਕ ਕਰਦੇ ਇੱਕ ਦੂਜੇ ਦੀ।
ਜੀ। ਜੀ। ਜੀ।
ਆ ਹੁਣ ਮੈਂ ਦੱਸੋ, ਮੈਂ ਕਿਸੇ ਕਮੇਟੀ ਦਾ ਕੋਈ ਥੋੜ੍ਹੀ ਸੀ ਜਿਹੜਾ ਆਰਡੀਨੈਂਸ ਬਣੇ ਤਿੰਨ ਕਾਨੂੰਨ, ਤੇ ਜ਼ਾਤੀ ਹਮਲੇ ਜਿਹੜੇ ਕਰਨੇ, ਕਿਸੇ ਨੂੰ ਕੰਜਰ ਕਹਿ ਦੇਣਾ, ਕਿਸੇ ਨੂੰ ਕੰਜਰ ਦਾ ਪੁੱਤ ਕਹਿ ਦੇਣਾ, ਇਹ ਸਭ ਇੱਕ ਕੌਮਾਂ ਦਾ
ਬਿਲਕੁਲ। ਜੀ। ਜੀ।
ਜਾਂ ਗੁਰੂ ਵਾਲੀਆਂ ਕੌਮਾਂ ਦਾ ਜਾਂ ਖਾਨਦਾਨੀ ਕਹਿ ਲਓ, ਛੱਡੋ ਗੁਰੂਆਂ ਨੂੰ ਤਾਂ ਕੱਖ ਨਹੀਂ ਸਮਝਦੇ ਲੋਕ, ਜਿਨ੍ਹਾਂ ਨੇ ਸਾਨੂੰ ਸਮਝਾਉਣ ਲਈ ਇੰਨੀਆਂ ਗੱਦੀਆਂ, ਇੰਨਾ ਜਨਮ ਖਰਾਬ ਕਰਤੇ, ਗ੍ਰੰਥ ਪੋਥੀਆਂ ਲਿਖ ਕੇ ਗਏ, ਅਸੀਂ ਅਮਲ ਨਹੀਂ ਕਰਦੇ।
ਜੀ ਜੀ ਜੀ
ਉਹਨਾਂ ਨੇ ਤਾਂ ਕਿਹਾ ਜਿਨ ਪ੍ਰੇਮ ਕੀਆ ਤਿਨ ਹੀ ਪ੍ਰਭ ਪਾਇਆ।
ਤੁਸ ਜੀ
ਜਿਹਨੇ ਪ੍ਰਭ ਪਾ ਲਿਆ ਉਹਦੇ ਕੋਲ ਦਾਤਾਂ ਛੁਪੀਆਂ ਰਹਿ ਜਾਣਗੀਆਂ।
ਜੀ
ਪ੍ਰੇਮ ਨਾਲ ਵੀ ਚੀਜ਼ ਮੰਗੀ ਜਾ ਸਕਦੀ ਹੈ, ਮੁਹੱਬਤ ਨਾਲ ਮੰਗੀ ਜਾ ਸਕਦੀ ਹੈ।
ਤੁਸੀਂ
ਇੱਕ ਪ੍ਰਾਈਮ ਮਿਨਿਸਟਰ ਆ, can you imagine ਕਿਸ ਟਾਈਪ ਦੀਆਂ ਅਸੀਂ ਗਾਲਾਂ ਉਹਨਾਂ ਨੂੰ ਕੱਢਦੇ ਹਾਂ?
ਜੀ ਜੀ
ਪਤਾ ਹੈ, ਨਾਅਰੇ ਸੁਣੇ,
ਜੀ
ਨਾਅਰੇ ਸੁਣੋ ਨਾ।
ਜੀ
ਹਾਂ, ਉਹ ਨਾਅਰੇ ਸੁਣੇ, ਉਹ ਉਹ ਨਹੀਂ ਸੁਣਦੇ। ਉਹ
ਕਿਸਾਨਾਂ ਦਾ ਇਹ ਵੀ ਤਰਕ ਆ, ਕਹਿੰਦੇ ਜਿਹੜੀਆਂ ਗੱਲਾਂ ਅੰਦੋਲਨ 'ਚੋਂ ਭਾਜਪਾ ਨੂੰ ਸੁਣਾਈ ਦਿੰਦੀਆਂ, ਉਹ ਹੋਰਾਂ ਲੋਕਾਂ ਨੂੰ ਨਹੀਂ ਸੁਣਾਈ ਦਿੰਦੀਆਂ, ਉਹ ਵੱਖਰੀ ਗੱਲ ਉਹਨਾਂ ਨੂੰ ਸੁਣ ਜਾਂਦੀ ਹੈ। ਕਹਿੰਦੇ ਜਿਹੜੇ ਸਾਡੇ ਪੋਜ਼ੀਟਿਵ ਪੱਖ ਨੇ, ਸ਼ੰਭੂ ਬੈਠੇ ਨੇ, ਖਨੌਰੀ ਬਾਰਡਰ ਦੇ ਉੱਤੇ ਬੈਠੇ ਨੇ, ਪਹਿਲਾਂ ਵੀ ਕਿਸਾਨ ਉੱਥੇ ਬੈਠੇ। ਤੁਸੀਂ ਉਸ ਐਮਪੀ ਮੈਂਬਰ ਪਾਰਲੀਮੈਂਟ ਰਹੇ, ਤੁਹਾਨੂੰ ਲੱਗਿਆ ਦਿੱਲੀ ਜਿਹੜੇ ਕਿਸਾਨ ਬੈਠੇ ਸੀ ਉਹ ਇਸ ਤਰ੍ਹਾਂ ਦੇ ਸੀ? ਉਹਨਾਂ ਨੇ ਬੜਾ ਸ਼ਾਂਤਮਈ ਪੀਸਫੁਲੀ।
ਜਿਹੜਾ ਪਹਿਲਾ ਪਹਿਲਾ ਅੰਦੋਲਨ ਸੀ ਨਾ, ਉਹ 'ਚ ਮਹਾਰਾਜ ਦੀ ਕੋਈ ਬਖਸ਼ਿਸ਼ ਸੀਗੀ।
ਜੀ
ਇਹ ਮੈਂ ਅੱਜ ਪਹਿਲੀ ਵਾਰੀ ਗੱਲ ਕਰ ਰਿਹਾ, ਕੋਈ ਕਿਰਪਾ ਵਰਤ ਰਹੀ ਸੀ।
ਜੀ ਜੀ
ਆਹ ਅੰਦੋਲਨ ਦਾ ਸਮਾਂ ਠੀਕ ਨਹੀਂ।
ਤੁਹਾਨੂੰ ਇਹ ਅੰਦੋਲਨ ਨਹੀਂ ਠੀਕ ਲੱਗਿਆ?
ਨਹੀਂ ਨਹੀਂ, ਇਹ ਤਾਂ ਟਾਈਮ ਹੀ ਨਹੀਂ ਸੀ, ਪਤਾ ਨਹੀਂ ਤੁਸੀਂ ਇਹਦਾ ਮਤਲਬ ਬਿਲਕੁਲ ਹੀ ਨਹੀਂ ਪਤਾ।
ਜੀ
ਜਿਹਨੂੰ ਪਤਾ after fifteen minute fifteen days code of conduct ਲੱਗ ਜਾਣਾ, ਉਹ ਕਦੋਂ ਤੁਰੇਗਾ? ਇਹ ਸਿਰਫ ਡਿਸਟਰਬ ਕਰਨ ਲਈ ਇਸ ਇਲੈਕਸ਼ਨ ਨੂੰ
ਜੀ ਤੁਹਾਨੂੰ ਲੱਗਦਾ ਹੈ ਕਿ ਇਹ ਇੱਕ ਤਰ੍ਹਾਂ ਦੀ ਸਾਜ਼ਿਸ਼ ਭਾਜਪਾ ਦੇ ਖਿਲਾਫ ਆ ਜਾਂ ਤੁਹਾਡੇ ਖਿਲਾਫ?
ਸ਼ਰੇਆਮ।
ਜੀ
ਮੈਂ ਨਹੀਂ ਡਿਪਲੋਮੈਟਿਕ ਬੰਦਾ
ਪਰ ਉਹ ਤਾਂ ਕਹਿੰਦੇ ਅਸੀਂ ਕਾਂਗਰਸੀਆਂ ਨੂੰ ਵੀ ਸਵਾਲ ਕਰਾਂਗੇ, aam admi party ਨੂੰ ਵੀ ਸਵਾਲ ਕਰਾਂਗੇ ਕਿ ਤੁਸੀਂ ਕਿਸਾਨਾਂ ਲਈ ਕੀ।
ਯਾਰ, ਮੈਂ ਇਕੱਲਾ ਹੀ ਅੜਿੱਕੇ ਆਇਆ ਹਾਂ ਉਹਨਾਂ ਦੇ।
ਜੀ
ਜਿੰਨੇ ਅਪਸ਼ਬਦ ਮੇਰੇ ਲਈ ਯੂਜ਼ ਕਰਦੇ ਉਦੋਂ ਵੀ ਤੇ ਹੁਣ ਵੀ, ਮੈਂ ਤਾਂ ਵੇਖਿਆ ਨਹੀਂ ਕਿਸੇ ਲਈ ਕਰਦੇ।
ਜੀ
ਗਰੀਬ ਨੂੰ ਇੰਨਾ ਨਹੀਂ ਦਬਾਉਣਾ ਚਾਹੀਦਾ।
ਜੀ
ਕਹਿੰਦੇ ਨਾ, ਕਹਿੰਦੇ ਬਸ ਬਸ ਆ ਸਾਡਾ ਵੱਸ ਨਹੀਂ ਉਹ ਚੱਲਦਾ, ਬਸ ਆ ਸਾਡਾ ਵੱਸ ਨਹੀਂ ਉਹ ਚੱਲਦਾ, ਕੀ ਐਸਾ ਦਾ ਹੋਣਾ, ਲਿੱਸੇ ਦਾ ਕੀ ਜ਼ੋਰ ਮੁਹੰਮਦ ਨੱਸ ਜਾਣਾ ਜਾਂ ਰੋਣਾ।
ਜੀ ਜੀ
ਜਿਸ ਬੰਦੇ ਨੇ ਤੁਹਾਨੂੰ ਭੈੜਾ ਬੋਲਣਾ ਹੀ ਨਹੀਂ, ਤੁਸੀਂ ਪੱਥਰ ਮਾਰੋ ਉਹਨੇ ਫੁੱਲ ਸੁੱਟਣੇ ਆ, ਤੁਸੀਂ ਗੁੱਸੇ 'ਚ ਉਹਨੇ ਜਲ ਛਕਾਉਣਾ, ਉਸ ਬੰਦੇ ਨੂੰ ਤੁਸੀਂ ਇਸ ਤਰ੍ਹਾਂ ਦੇ ਲਫ਼ਜ਼ ਯੂਜ਼ ਕਰੋ ਯਾਰ।
ਜੀ ਜੀ ਬਹਿ ਕੇ ਗੱਲ ਕਰਨ ਨੂੰ ਦਿਲ ਕਰਦਾ ਤੁਹਾਡਾ ਕਿਸਾਨਾਂ ਨਾਲ ਕਿ ਬੈਠ ਕੇ ਗੱਲ?
ਕੋਈ ਬੈਠਣ ਦਾ ਟਾਈਮ ਕਿੱਥੇ ਆ? ਲੋਕਾਂ ਕੋਲ ਹੰਕਾਰ ਮਾਰਨਗੇ ਤਾਂ ਬੈਠੇਗਾ।
ਜੀ
ਝੁਕਤੇ ਉਹ ਹੈ ਜਿਨਮੇਂ ਜਾਨ ਹੋਤੀ ਹੈ, ਅਕੜ ਮੁਰਦੇ ਕੀ ਖਾਸ ਪਹਿਚਾਨ ਹੋਤੀ ਹੈ।
ਜੀ
ਕਿਹੜਾ ਅੱਜ ਦੇ ਜ਼ਮਾਨੇ 'ਚ ਝੁਕ ਸਕਦਾ? ਮੈਂ ਵੀ ਉਹੋ ਜਿਹਾ, ਉਹ ਵੀ ਉਹੋ ਜਿਹਾ।
ਜੀ
ਝੁਕਣ ਮੈਂ ਤੇ ਚਾਹੁੰਦਾ ਬਿਨਾਂ ਗਨਮੈਨਾਂ ਤੋਂ ਮੈਂ ਆਵਾਂਗਾ, ਪੰਜ ਬੰਦੇ ਉਹ ਆ ਜਾਣ, ਮੈਂ ਇਕੱਲਾ ਹੀ ਹੋਵਾਂਗਾ।
ਜੀ ਤੁਹਾਡੀ ਮਜਬੂਰੀ ਹੈ ਸੁਰੱਖਿਆ ਰੱਖਣਾ?
ਨਹੀਂ ਨਹੀਂ, ਮਜਬੂਰੀ ਕਾਹਦੀ ਹੈ, ਲੋੜ ਆ।
ਜੀ
ਹਾਂ, ਲੋੜ ਆ। ਗਨਮੈਨ ਸੁਰੱਖਿਆ, ਗਨਮੈਨ ਇਲੈਕਸ਼ਨ ਦਾ ਕਰਕੇ ਹੀ ਆ, ਹੋਰ ਉੱਥੇ ਕਿਹੜਾ ਕੋਈ ਇੱਥੇ ਕਿਸੇ ਨੇ ਤੋਪਾਂ ਬੀੜੀਆਂ।
ਜੀ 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 ਫਰੀਦਕੋਟ ਬਾਬਾ ਫਰੀਦ ਜੀ ਦੀ ਧਰਤੀ ਆ, ਬੜੀ ਪਵਿੱਤਰ ਧਰਤੀ ਆ। ਕੀ ਪਲਾਨ ਹੈਗੇ ਨੇ ਫਰੀਦਕੋਟ ਨੂੰ ਲੈ ਕੇ ਆਉਣ ਵਾਲੇ ਸਮੇਂ ਦੇ ਵਿੱਚ? ਸੱਤਾ ਚ ਆਉਣੇ ਹੋ, ਤੁਹਾਨੂੰ ਇਸ ਮੈਂਬਰ ਪਾਰਲੀਮੈਂਟ ਲੋਕੀ ਚੁਣਦੇ ਨੇ, ਤਾਂ ਫਰੀਦਕੋਟ ਲਈ ਕੀ ਪਲਾਨ ਰਹੇ?
ਮਨ ਮੇਰਾ ਕਰਦਾ ਕਿ ਜਿੱਥੇ ਇਨਫਰਾਸਟਰਕਚਰ ਦੀ ਲੋੜ ਹੈ ਉਹ ਬਣਨ, ਸਟੇਸ਼ਨ ਚੰਗੇ ਬਣਨ, ਵਿੱਦਿਅਕ ਅਦਾਰੇ ਅੱਛੇ ਕਾਲਜਿਸ ਹੋਣ।
ਜੀ
ਆਹ ਜਿਹੜਾ ਪ੍ਰਾਈਵੇਟ ਜਿਹਾ ਹੈਗਾ ਨਾ ਕੰਮ ਐਜੂਕੇਸ਼ਨ ਵਾਲਾ, ਗਰੀਬ ਦਾ ਬੱਚਾ ਤਾਂ ਉੱਥੇ ਪੜ੍ਹ ਹੀ ਨਹੀਂ ਸਕਦਾ।
ਜੀ ਜੀ ਜੀ
ਔਰ ਗਰੀਬਾਂ ਦੇ ਬੱਚੇ ਕੀ ਇੰਟੈਲੀਜੈਂਟ ਬਹੁਤ ਹੈ, I A S I P S ਬਣ ਸਕਦੇ ਆ ਜੇ ਉਹਨਾਂ ਨੂੰ ਸਹੀ ਸਹੀ ਤਾਲੀਮ ਮਿਲੇ ਔਰ ਜਿੰਨਾ ਕੁ ਅਫੋਰਡ ਕਰ ਸਕਦੇ ਉਨੀ ਕੁ ਫੀਸ ਹੋਵੇ।
ਜੀ ਜੀ ਜੀ
ਉਹਨਾਂ ਨੂੰ ਫੀਸ ਦੇ ਨਹੀਂ ਸਕਦੇ, ਖੋਤੀ ਖਾਨਿਆਂ ਜਾਂ 'ਚ ਪੜ੍ਹਦੇ ਆ ਉਹ, ਦੁਪਹਿਰ ਨੂੰ ਭੱਪਾ ਜਿਹਾ ਘੋਲ ਕੇ ਪੀਂਦੇ, ਉਹ ਪਤਾ ਨਹੀਂ ਕੀ ਆ ਉਹ ਉਹ ਜਿਹੜਾ mid day meal, I don't know.
ਜੀ ਜੀ
ਮੈਂ ਦੇਖਿਆ ਸੀ, ਮੈਂ ਕਿਹਾ ਇਹ ਤੇ ਯਾਰ ਕਿੱਥੋਂ ਕਿੱਥੇ ਪਹੁੰਚ ਗਿਆ ਯਾਰ, ਇਹ ਖਾਣਾ ਖਾਣ ਵਾਲਾ।
ਜੀ।
ਅਤੇ ਇਹ ਆਪਾਂ ਵਿੱਦਿਅਕ ਅਦਾਰੇ ਐਸੇ ਹੋਣਗੇ ਜਿੱਥੇ ਨਾਨ ਕਮਰਸ਼ੀਅਲ ਹੋਏਗਾ, ਹੌਸਪੀਟਲ ਬਣਨੇ ਚਾਹੀਦੇ ਆ, ਉਹ ਵੀ ਗਰੀਬਾਂ ਦਾ ਇਲਾਜ ਕਰਨ।
ਜੀ ਕੀ ਲ ਜੀ
ਜਿੱਦਾਂ ਪੰਜ ਸੌ ਪੰਜ ਲੱਖ ਰੁਪਈਆ ਮੁਫਤ ਭੇਜਦੇ ਨੇ ਪੀ ਐਮ ਸਾਹਿਬ ਹਰ ਜ਼ਰੂਰਤਮੰਦ ਲਈ, ਉਦੋਂ ਇਹ ਥੋੜ੍ਹੀ ਕਹਿੰਦੇ ਸਿੱਖਾਂ ਨੂੰ ਨਹੀਂ ਦੇਣੇ, ਹਿੰਦੂਆਂ ਨੂੰ ਦੇਣੇ, ਹਿੰਦੂਆਂ ਨੂੰ ਨਹੀਂ ਦੇਣੇ, ਮੁਸਲਮਾਨਾਂ ਨੂੰ ਦੇਣੇ, ਕਦੀ ਕਿਹਾ?
ਜੀ ਜੀ
ਕਿਸਾਨਾਂ ਦੇ ਖਾਤੇ 'ਚ ਵੀ ਆਉਂਦੇ ਆ।
ਜੀ
ਪਤਾ ਨਹੀਂ ਅੱਜ ਦੇ ਇਨਸਾਨ ਨੂੰ ਹੋ ਕੀ ਗਿਆ। ਲੋਕੀ ਪਹਿਲਾਂ ਬੋਲਦੇ ਸੀ, ਕਾਲਜਾ ਠੰਡਾ ਕਰ ਦਿੰਦੇ ਸੀ।
ਜੀ
ਜੇ ਕੋਈ ਪ੍ਰੋਬਲਮ ਵੀ ਆ, ਅੰਦੋਲਨ ਆ, ਉਹਨੂੰ ਕਹਿੰਦਾ ਭਾਈ ਬੈਠ, ਪਰਿਆਂ 'ਚ ਬੈਠ, ਆਹ ਸਵਾਲ ਹੈ, ਇਹਨਾਂ ਸਵਾਲਾਂ ਦੇ ਜਵਾਬ ਦੇ, ਨਹੀਂ ਤਾਂ ਅਸੀਂ ਵੋਟਾਂ ਨਹੀਂ ਪਾਉਣੀਆਂ, ਗੱਲ ਖਤਮ ਹੈ।
ਜੀ ਜੀ ਹੂੰ
ਗਾਲੀ ਗਲੋਚ ਕਰਨਾ, ਵਾਇਲੈਂਟ ਹੋ ਜਾਣਾ, ਇਹ ਪੰਜਾਬ ਦਾ ਕਲਚਰ ਨਹੀਂ ਹੈ।
ਤੁਹਾਨੂੰ ਲੱਗਦਾ ਹੈ ਕਿ ਵਿਰੋਧ ਕਰਨ ਦਾ ਤਰੀਕਾ ਠੀਕ ਨਹੀਂ ਹੈਗਾ?
ਨਹੀਂ ਨਹੀਂ ਨਹੀਂ, कहते तो हैं भले की, ਲੇਕਿਨ ਬੁਰੀ ਤਰ੍ਹਾਂ।
ਜੀ ਜੀ
ਯਾਰ ਮੈਂ ਜਿਸ ਬੰਦੇ ਨੇ ਜ਼ਿੰਦਗੀ 'ਚ ਕਿਸੇ ਦਾ ਨੁਕਸਾਨ ਹੀ ਨਹੀਂ ਕੀਤਾ, ਜਿਹੜਾ ਬੰਦਾ ਕਿੰਨੇ ਸਾਲਾਂ ਦਾ ਹੋ ਗਿਆ, ਕਦੀ ਕਿਸੇ ਨੇ ਮੇਰੇ 'ਤੇ ਬਲੇਮ ਲੱਗਾ ਇੱਕ ਰੁਪਈਏ ਦਾ, ਇੱਕ ਰੁਪਇਆ ਮੈਂ ਕਹਿ ਰਿਹਾ।
ਜੀ ਜੀ
ਕਦੀ ਸਿਆਸਤ 'ਚ ਤਾਂ ਯਾਰ ਫੱਟੇ ਚੱਕਦੇ ਨੇ, ਮੀਡੀਆ ਕਿੰਨਾ ਸਟਰੋਂਗ ਆ, ਮੀਡੀਆ ਨੂੰ ਛੱਡੋ, ਆਪੇ ਹੀ ਨਾਲ ਦੇ ਦੱਸੀ ਜਾਂਦੇ ਨੇ ਆਹ ਕਰਾ ਲਿਆ, ਆਹ ਬਣਾ ਲਿਆ, ਆਹ ਬਣਾ ਲਿਆ, ਆਹ ਬਣਾ ਲਿਆ।
ਜੀ ਬਿਲਕੁਲ। ਜੀ
ਅਸੀਂ ਉੱਜੜੇ ਹੀ ਆ ਸਿਆਸਤ 'ਚ। ਬਾਦਸ਼ਾਹੀ ਛੱਡ ਕੇ ਮੈਂ ਹੋਇਆ ਫਕੀਰ।
ਬਿਲਕੁਲ।
ਪੰਦਰਾਂ ਵੀਹ ਲੱਖ ਡੇਲੀ ਕਮਾਉਣ ਵਾਲਾ ਬੰਦਾ, ਇਸ ਤੋਂ ਜ਼ਿਆਦਾ, ਅਤੇ ਬੜਾ ਸ਼ਾਨਦਾਰ ਮੇਰਾ ਕੰਮ ਸੀਗਾ।
ਹੂੰ ਜੀ
ਅਤੇ ਕੁਛ ਨਹੀਂ ਲੋਕਾਂ
ਜ਼ਰੂਰੀ ਕਿਉਂ ਹੋ ਗਿਆ ਤੁਹਾਨੂੰ ਸਿਆਸਤ 'ਚ ਆਉਣਾ, ਜ਼ਰੂਰੀ ਕਿਉਂ ਹੋਇਆ?
ਉਹ ਬਸ ਲਿਖੀਆਂ ਨਹੀਂ ਮੁੜਦੀਆਂ।
ਜੀ। ਮੁਕਾਬਲਾ ਕਿਹਨਾਂ ਨਾਲ ਗਿਣਦੇ ਹੋ?
ਮੁਕਾਬਲੇ ਮੁਕੂਬਲੇ ਵਾਲਾ ਮੈਂ ਬੰਦਾ ਨਹੀਂ। ਮੈਂ ਕੀ ਕਰ ਸਕਦਾ ਅਤੇ ਪਿੱਛੋਂ ਕੀ ਕੀਤਾ, ਪਿੱਛੇ ਕੀ ਕਰਕੇ ਆਇਆ, ਜਿੱਥੇ ਐਮ ਪੀ ਬਣਿਆ, ਉਹ ਨੈੱਟ 'ਤੇ ਚੈੱਕ ਕਰ ਲੈਣ ਕਿਹੜੇ ਕਿੰਨੇ ਪ੍ਰੋਜੈਕਟ ਆ।
ਜੀ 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 ਜੀ
ਸੱਤ ਐਮ ਪੀ ਸੀ, ਜੇ ਸੱਤਾਂ ਨਾਲੋਂ ਇੱਕ ਦੋ ਨੰਬਰ ਜ਼ਿਆਦਾ ਮਿਲਣ ਤਾਂ ਆਪਣੇ ਭਰਾ ਨੂੰ ਮੰਨਿਓ, ਨਹੀਂ ਤਾਂ ਨਾ ਮੰਨਿਓ।
ਜੀ
ਅਤੇ ਜੇ ਬਿਨਾਂ ਹੀ ਦੇਖਿਆ ਕਿ ਜੋ ਉੱਥੇ ਕੱਖ ਕੀਤਾ ਨਹੀਂ ਜੀ ਇਹਨੇ, ਉਹ ਮੈਂ ਦੱਸੋ ਤੈਨੂੰ ਹੁਣ ਦਾ ਕੀ ਕਰਾਂ ਮੈਂ?
ਜੀ
ਕੋਈ ਕੋਈ ਕਿਸੇ ਦੀ ਗੱਲ ਮੈਂ ਕਰਦਾ।
ਜੀ
ਇੱਦਾਂ ਦੇ ਜ਼ਿਆਦਾ ਮੀਡੀਆ 'ਚ ਵੀ ਲੋਕ ਅਨਪੜ੍ਹ ਆ, ਪੜ੍ਹੇ ਲਿਖੇ ਅਨਪੜ੍ਹ ਆ ਉਹ, ਤੁਸੀਂ ਪਹਿਲਾਂ ਚੈੱਕ ਕਰੋ।
ਜੀ
ਅੱਜ ਕੱਲ੍ਹ ਤਾਂ ਕੋਈ ਲੁਕੀ ਹੋਈ ਚੀਜ਼ ਹੀ ਨਹੀਂ। ਚੈੱਕ ਕਰ ਲਓ ਨੈੱਟ ਤੇ ਕਿ Hans Raj Hans ਨਾਰਥ ਵੈਸਟ ਦਾ ਐਮਪੀ ਹੈ, ਦੇਖੋ ਇਹਨੇ ਕੀ ਕੀ ਕੀਤਾ ਤੇ ਚੈੱਕ ਕਰ ਲਓ।
ਹੂੰ ਬਿਲਕੁਲ। ਜੀ। ਜੀ।
ਤੇ ਬਿਨਾਂ ਉਹਨੇ ਕੱਖ ਨਹੀਂ ਕੀਤਾ ਉੱਥੇ, ਇੱਥੇ ਕੀ ਕਰੂਗਾ ਦੱਸੋ?
ਜੀ।
ਵੀ ਤੁਸੀਂ ਖੁਦ ਇਲੈਕਸ਼ਨ ਲੜ ਰਹੇ ਆ, ਤੁਸੀਂ ਮੀਡੀਆ ਦੇ ਬੰਦੇ ਸੱਚੀ ਗੱਲ ਕਰੋ, ਹੈਂ?
ਹਾਂ। ਜੀ ਬਿਲਕੁਲ।
ਜਾਂ ਤਾਂ ਤੁਸੀਂ ਕੈਂਡੀਡੇਟ ਹੋ, ਤੁਹਾਡੀ ਮਜਬੂਰੀ ਹੋਵੇ ਮੈਨੂੰ ਭੈੜਾ ਕਹਿਣਾ।
ਜੀ।
ਮੈਂ ਆਪਣੇ ਵਿਰੋਧੀ ਨੂੰ ਵੀ ਨਹੀਂ ਕਦੀ ਭੈੜਾ ਕਿਹਾ।
ਜੀ। ਕੀ ਮਹਿਸੂਸ ਕਰਦੇ ਹੋ, ਅਕਾਲੀ ਦਲ ਦੇ ਦੇ ਵਿੱਚ ਰਹੇ ਤੁਸੀਂ, ਚੋਣ ਵੀ ਲੜੀ, ਜੇ ਅੱਜ ਅਕਾਲੀ ਦਲ ਤੇ ਭਾਜਪਾ ਗੱਠਜੋੜ ਹੁੰਦਾ ਤਾਂ ਇਹ ਸਮੀਕਰਨ ਹੋਰ ਹੋਣੇ ਸੀ ਪੰਜਾਬ ਦੀ ਸਿਆਸਤ ਦੇ?
ਬਸ ਨਹੀਂ ਗੱਲ ਬਣੀ, ਨਹੀਂ ਗੱਲ ਬਣੀ।
ਜੀ। ਤੁਹਾਨੂੰ ਲੱਗਦਾ ਕਿ ਹੋਣਾ ਚਾਹੀਦਾ ਸੀ ਦੋਨੋਂ ਪਾਰਟੀਆਂ ਦਾ ਗੱਠਜੋੜ?
ਮੈਂ ਤਾਂ ਮਿਲਾਉਣ ਵਾਲਿਆਂ 'ਚ ਹੀ ਹਾਂ, ਅਸੀਂ ਜੋੜਨ ਵਾਲਿਆਂ 'ਚ, ਅਸੀਂ ਤੋੜਨ ਵਾਲਿਆਂ 'ਚ ਥੋੜ੍ਹੀ।
ਜੀ। ਜੀ। ਬਹੁਤੇ ਕਲਾਕਾਰਾਂ ਦਾ ਤਜਰਬਾ ਮਾੜਾ ਰਿਹਾ। ਬਹੁਤ ਸਾਰੇ ਕਲਾਕਾਰਾਂ ਦਾ ਇਹ ਕਹਿਣਾ ਹੈ ਕਿ ਸਿਆਸਤ ਸਾਨੂੰ ਰਾਸ ਨਹੀਂ ਆਈ। Hans Raj Hans ਹੋਣੀ ਇਹ ਸਿਆਸਤ ਬਾਰੇ ਕੀ ਸੋਚਦੇ ਨੇ? ਤੇ ਪਰ ਬਹੁਤੇ ਕਲਾਕਾਰ ਕਹਿ ਵੀ ਰਹੇ ਨੇ ਤੇ ਕਲਾਕਾਰ ਲਗਾਤਾਰ ਸਿਆਸਤ 'ਚ ਆ ਰਹੇ ਨੇ। ਤੁਹਾਡਾ ਵਿਰੋਧੀ aam admi party ਦੇ karamjit anmol ਹੋਣੀ ਤੁਹਾਡੇ ਤਾਂ ਸੰਗੀ ਸਾਥੀ ਨੇ ਤੁਹਾਡੇ ਉਸ, ਤੁਹਾਨੂੰ ਕੀ ਲੱਗਦਾ ਸਿਆਸਤ ਤੇ ਕਲਾਕਾਰ ਦਾ ਮੇਲ ਹੈ?
ਹਾਂਜੀ, ਮੇਰੇ ਬਹੁਤ ਪਿਆਰੇ ਆ, ਬਹੁਤ ਮੇਲ ਹੈ। ਜਿੰਨੀ ਦੇਰ ਕਲਾਕਾਰ, ਲੇਖਕ, ਮੀਡੀਆ ਮੈਨ, ਡਾਕਟਰ, ਇੰਜੀਨੀਅਰ ਨਹੀਂ ਆਉਣਗੇ ਤੇ ਘਰੇ ਬੈਠ ਕੇ ਲੋਕੋ ਤੁਸੀਂ ਨਿੰਦੀ ਜਾਓਗੇ ਸਿਆਸਤ ਨੂੰ, ਉਨੀ ਦੇਰ ਇੱਥੇ ਚੇਂਜ ਨਹੀਂ ਹੋਣਾ।
ਜੀ।
ਇੱਕਾ ਦੁੱਕਾ ਬੰਦਾ ਕੀ ਕਰ ਲਏਗਾ?
ਜੀ।
ਦੇਖੋ, ਆਰਟਿਸਟ ਦਾ ਇਹ ਹੁੰਦਾ, ਉਹਨੇ ਪੈਸਾ ਵੀ ਦੇਖ ਲਿਆ ਹੁੰਦਾ, ਸ਼ੋਹਰਤ ਵੀ ਦੇਖ ਲਈ ਹੁੰਦੀ ਹੈ।
ਜੀ।
ਗਨਮੈਨ ਗੌਰਮੈਂਟ ਨਾ ਦੇਵੇ, ਮੁੱਲ ਹੀ ਲੈ ਲੈਂਦੇ ਅੱਜ ਕੱਲ੍ਹ, ਇਹਦਾ ਮਤਲਬ ਪਾਵਰ ਵੀ ਦੇਖ ਲੈਂਦੇ ਆ।
ਬਿਲਕੁਲ। ਹਾਂ। ਜੀ।
ਉਹਨਾਂ ਨੂੰ ਕੋਈ ਕਰੇਜ਼ ਨਹੀਂ ਹੁੰਦਾ।
ਬਿਲਕੁਲ।
ਉਹ ਜਦੋਂ ਆਉਂਦੇ ਆ, ਰੱਜ ਪੁੱਜ ਕੇ ਆਉਂਦੇ ਆ।
ਜੀ।
ਉਹਨਾਂ ਨੇ ਪਹਿਲੀ ਗੱਲ ਉਹਨਾਂ ਨੇ ਪੈਸਾ ਨਹੀਂ ਬਣਾਉਣਾ।
ਜੀ।
ਉਹ ਕਿਸੇ ਦੇ ਕਹੇ ਥੱਲੇ, ਇਨਫਲੂਐਂਸ ਥੱਲੇ ਵਿਚਾਰੇ ਆ ਜਾਂਦੇ ਆ, ਤਾਂ ਉਹਨਾਂ ਨੂੰ ਉਸ ਰਸਤੇ ਨਾ ਲੰਘਾਓ, ਉਸ ਨਕ ਉਸ ਤਰ੍ਹਾਂ ਨਾ ਦੇਖੋ।
ਜੀ। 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 ਜਿਵੇਂ ਤੁਸੀਂ ਸਿਹਤ ਦੀ ਗੱਲ ਕੀਤੀ, ਹਸਪੀਟਲਾਂ ਦੀ ਗੱਲ ਕਰਦੇ ਹੋ, ਸਿੱਖਿਆ ਦੀ ਗੱਲ ਕਰਦੇ ਹੋ, ਜਿਹੜੀ ਮੌਜੂਦਾ ਸੱਤਾਧਾਰੀ ਸਰਕਾਰ ਹੈ aam admi party, ਤੇ ਦਿੱਲੀ 'ਚ ਵੀ ਰਹੇ, ਉਹ ਵੀ ਉੱਥੇ ਵੀ ਜਿਹੜੀ ਦਿੱਲੀ ਦੀ ਸਰਕਾਰ ਹੈਗੀ ਆ, ਉਹ ਕਹਿੰਦੇ ਅਸੀਂ ਚੋਣ ਹੀ ਸਿਹਤ ਸਿੱਖਿਆ ਨੂੰ ਲੈ ਕੇ ਲੜ ਰਹੇ ਹਾਂ, ਅਸੀਂ ਤਾਂ ਇੱਕੋ ਨਾਅਰਾ ਦਿੱਤਾ ਵੀ ਆਓ ਇਸ ਕ੍ਰਾਂਤੀ ਦਾ ਵੱਡਾ ਕੰਮ ਹੈ ਜਿਹੜਾ ਇਸ ਕ੍ਰਾਂਤੀ 'ਤੇ ਕਰਨਾ ਹੈ, ਹੋਰ ਤਾਂ ਕੋਈ ਲੋੜ ਹੀ ਨਹੀਂ। ਤੇ ਉਹ ਕਹਿ ਵੀ ਰਿਹਾ ਪਿੰਡਾਂ ਜਾ ਕੇ, ਕਹਿੰਦੇ ਬਹੁਤ ਵੱਡਾ ਕੰਮ ਕਰਤਾ। ਦਿੱਲੀ 'ਚ ਤਾਂ ਰਹੇ ਹੋ ਤੁਸੀਂ, ਹੋਇਆ ਉੱਥੇ ਵਿਕਾਸ ਇਸ ਤਰ੍ਹਾਂ ਦਾ ਜਿਸ ਤਰ੍ਹਾਂ ਦਾ ਇੱਕ ਪੇਸ਼ ਕੀਤਾ ਜਾਂਦਾ ਇੱਥੇ?
ਚਲੋ, ਗੁੱਡ ਲੱਕ ਟੂ them. ਉਹਨਾਂ ਨੂੰ ਉਹਨਾਂ ਨੇ ਜੇ ਜਿੱਤਦੇ ਜੁੱਤਦੇ ਇਸ ਇਹ ਇੱਦਾਂ ਕਹਿ ਕੇ, ਇਹ ਤਾਂ ਲੋਕਾਂ ਨੇ ਦੇਖਣਾ ਨਾ ਜੀ।
ਜੀ। ਜੀ। ਜੀ।
ਲੋਕੀ ਦੇਖਣ, ਲੋਕੀ ਐਨਾਲਿਸਿਸ ਕਰਨ, ਕਿਉਂਕਿ ਇਲੈਕਸ਼ਨ ਦੇ ਦਿਨ ਆ, ਉੱਦਾਂ ਤਾਂ ਬਥੇਰਾ ਇੱਕ ਦੂਜੇ ਬਾਰੇ ਸਾਨੂੰ ਵੀ ਬੋਲਣਾ ਆਉਂਦਾ, ਉਹ ਤਾਂ ਉਹ ਵੀ ਬੋਲਦੇ ਆ।
ਜੀ। ਜੀ।
ਮੈਂ ਕਿਹਾ ਇਹਨਾਂ ਕਿ ਲੋਕੀ ਕਹਿਣ ਇਲੈਕਸ਼ਨ ਜਿੱਤਣ ਲਈ ਉਹਨਾਂ ਨੂੰ ਬਹੁਤ ਹੀ ਮਾੜਾ ਕਹਿ ਰਿਹਾ। ਲੋਕੀ ਆਪ ਐਨਾਲਿਸਿਸ ਕਰਨ ਕਿ ਜਿਹੜੇ ਜੋ ਜੋ ਉਹਨਾਂ ਨੇ ਵਾਅਦੇ ਕੀਤੇ ਸੀ, ਦਿੱਲੀ ਨੂੰ ਛੱਡਣ, ਹੁਣ ਪੰਜਾਬ 'ਚ ਆਪਾਂ ਜੋ ਜੋ ਵਾਅਦੇ ਕੀਤੇ ਸੀ ਜੇ ਉਹ ਪੂਰੇ ਕੀਤੇ ਤਾਂ ਉਹਨਾਂ ਨੂੰ ਰਿਪੀਟ ਕਰੋ, ਫਾਰ ਗੋਡ ਸੇਕ, ਰਹਿਣ ਦਿਓ ਕਿਸੇ ਹੋਰ ਨੂੰ।
ਜੀ। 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 ਜੀ।
ਤੇ ਜੇ ਨਹੀਂ ਪੂਰੇ ਕੀਤੇ ਤਾਂ ਉਹਨਾਂ ਨੂੰ ਕਹੋ ਭਾਈ ਅਸੀਂ ਸਾਰਿਆਂ ਨੂੰ ਦੇਖ ਲਿਆ, ਹੁਣ ਬੀਜੇਪੀ ਨੂੰ ਮੌਕਾ ਦੇਣਾ ਆ।
ਜੀ। ਜੀ।
ਨਾਲੇ ਮੈਂ ਉੱਥੋਂ ਲੈ ਕੇ ਆਉਣੇ ਪੈਸੇ, ਹੈ ਨਾ, ਕਈਆਂ ਨੇ ਇਟਲੀ ਭੇਜਣੇ ਇੱਥੋਂ ਲਿਜਾ ਕੇ, ਮੈਂ ਤਾਂ ਉੱਥੋਂ ਲੈ ਦਿੱਲੀਓਂ ਲਿਆਉਣੇ ਆ ਨਾ, ਤੇ ਕਈਆਂ ਨੇ ਇੱਥੋਂ ਪੰਜਾਬ 'ਚੋਂ ਕਮਾਈ ਕਰਕੇ ਨਾਨਕਿਆਂ ਦੇ ਭੇਜ ਦੇਣੇ।
ਜੀ। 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 ਜੀ।
ਜੇ ਮੈਂ ਤੁਹਾਨੂੰ ਕਹਾਂ ਕਿ ਜਦੋਂ ਲਖੀਮਪੁਰ ਖੀਰੀ ਵਾਲਾ ਮੇਰਾ ਸਵਾਲ ਰਹਿ ਗਿਆ ਸੀ, ਇਹ ਕਿਸਾਨਾਂ ਦਾ ਬਹੁਤ ਵੱਡਾ ਸਵਾਲ ਆ, ਭਾਜਪਾ ਤੇ ਬਹੁਤ ਇਸ ਗੱਲ ਨੂੰ ਲੈ ਕੇ ਚਿੜਦੇ ਨੇ ਕਿਸਾਨ, ਉਹ ਕਹਿੰਦੇ ਸਾਡਾ ਨੁਕਸਾਨ ਵੀ ਕੀਤਾ, ਇੱਕ ਸਾਡਾ ਸਾਥੀ ਪੱਤਰਕਾਰ ਵੀ ਉਹਦੇ 'ਚ ਉਹਨਾਂ ਦੀ ਜਾਨ ਚਲੀ ਗਈ ਸੀ, ਉੱਥੇ ਟਿਕਟ ਵੀ ਦੇ ਦਿੱਤੀ, ਕਹਿੰਦੀ ਪਰਿਵਾਰ ਜਿਹੜਾ ਪੀੜਤ ਪਰਿਵਾਰ ਸੀ ਉਹਨਾਂ ਨੂੰ ਇਨਸਾਫ ਨਹੀਂ। ਤੁਹਾਨੂੰ ਲੱਗਦਾ ਕਿ ਉੱਥੇ ਕਿਤੇ ਨਾ ਕਿਤੇ ਸਰਕਾਰ ਨੂੰ ਸੋਚਣਾ ਚਾਹੀਦਾ ਸੀ, ਜਦੋਂ ਮਸਲੇ ਦਾ ਹੱਲ ਹੋ ਜਾਂਦਾ ਉਦੋਂ ਟਿਕਟ, ਅਗਲੀ ਵਾਰੀ ਟਿਕਟ ਅਨਾਉਂਸ ਕਰ ਦੇਣੀ ਸੀ? ਮੰਤਰੀ ਵੀ ਰਹੇ ਹੋ ਅਜੇ ਮਿਸਰਾ ਟੋਨੀ।
ਇੱਕ ਇਨਸਾਨ ਦਾ ਕਤਲ ਪੂਰੀ ਇਨਸਾਨੀਅਤ ਦਾ ਕਤਲ ਹੈ।
ਜੀ।
ਜੇ ਇਨਸਾਨ ਦਾ ਵੀ ਕਤਲ ਹੋ ਜਾਏ, ਇਨਸਾਨੀਅਤ ਦਾ ਵੀ ਕਤਲ ਹੋ ਜਾਏ, ਤਾਂ ਦੇਖੋ ਕੀ ਹੈ।
ਹੂੰ ਜੀ।
ਇੱਕ ਇਨਸਾਨ ਦਾ ਕਤਲ ਪੂਰੀ ਇਨਸਾਨੀਅਤ ਦਾ ਕਤਲ ਹੈ।
ਹੂੰ
ਜੇ ਇਨਸਾਨ ਦਾ ਵੀ ਕਤਲ ਹੋ ਜਾਏ ਤੇ ਇਨਸਾਨੀਅਤ ਦਾ ਵੀ ਕਤਲ ਹੋ ਜਾਏ, ਦੇਖੋ ਜ਼ੁਲਮ ਕਿੱਡਾ।
ਜੀ।
ਤੇ ਜਿਹੜੇ ਬੱਚੇ ਆ, ਮੈਂ ਇੱਕ ਗੱਲੋਂ ਬੜਾ ਹੈਰਾਨ ਆ, ਲੀਡਰਾਂ ਨੂੰ ਕੱਖ ਨਹੀਂ ਹੁੰਦਾ।
ਹੂੰ ਜੀ ਜੀ।
ਕੋਈ ਮੂਵਮੈਂਟ ਚੱਲਦੀ ਪੰਜਾਬ 'ਚ, ਬੜੀਆਂ ਮੂਵਮੈਂਟ ਚੱਲੀਆਂ, ਲੀਡਰ ਉਸੇ ਤਰ੍ਹਾਂ ਚੰਗੇ ਭਲੇ ਜੀਂਦੇ ਵੀ ਵਾਹਵਾ ਦੇ ਰਿਹਾ ਯਾਰ, ਹੈਂ, ਕਿਸੇ ਦੀ ਬਦਦੁਆ ਵੀ ਨਹੀਂ ਲੱਗਦੀ।
ਹੂੰ ਜੀ।
ਨਿਆਣਿਆਂ ਨੂੰ ਪ੍ਰਵੋਕ ਕਰਕੇ ਉਹਨਾਂ ਦਾ ਬ੍ਰੇਨ ਵਾਸ਼ ਕਰਕੇ ਮਰਵਾਈ ਜਾਂਦੇ ਆ ਬੱਚੇ।
ਹੂੰ
ਤੁਹਾਨੂੰ ਉਹਨਾਂ ਮਾਵਾਂ ਦੇ ਜਿਗਰੇ ਜਿਹੜੇ ਬੱਚਿਆਂ ਨੂੰ, ਜਿਨ੍ਹਾਂ ਦੇ ਬੱਚੇ ਮੁੜ ਕੇ ਵਾਪਸ ਨਹੀਂ ਆਉਣੇ, ਕਿੱਦਾਂ ਜ਼ਿੰਦਗੀ ਕੱਟਣਗੀਆਂ।
ਹੂੰ ਜੀ।
ਤੇ ਲਖੀਮਪੁਰ ਹੋਵੇ ਕਿਤੇ ਹੋਵੇ, ਸੱਚ ਨੂੰ ਸੱਚ ਕਹਿਣਾ ਚਾਹੀਦਾ। ਜ਼ੁਲਮ ਹੈ ਜ਼ੁਲਮ ਹੈ, ਚਾਹੇ ਕੋਈ ਕਰੇ, ਚਾਹੇ ਮੈਂ ਚਾਹੇ ਕੋਈ ਹੋਰ।
ਜੀ ਜੀ। ਅਖੀਰਲਾ ਸਵਾਲ ਮੇਰਾ ਇਹ ਆ, ਜਦੋਂ ਅਕਸਰ ਵੋਟਾਂ ਹੁੰਦੀਆਂ ਉਦੋਂ ਬਹੁਤ ਸਾਰੇ ਡੇਰਿਆਂ ਦਾ ਸਹਾਰਾ ਲਿਆ ਜਾਂਦਾ, ਬਹੁਤ ਸਾਰੇ ਧਾਰਮਿਕ ਆਗੂਆਂ ਨਾਲ ਮੁਲਾਕਾਤਾਂ ਕਰਦੇ ਨੇ ਜਿਹੜੇ ਵੀ lok sabha ਉਮੀਦਵਾਰ ਨੇ ਜਿੰਨੇ ਵੀ, ਪਰ ਸਟੇਜ ਤੋਂ ਇੱਕ ਗੱਲ ਮੈਨੂੰ ਬੜੀ ਚੰਗੀ ਲੱਗੀ ਜਦੋਂ ਤੁਸੀਂ ਕਿਹਾ ਨਕੋਦਰ ਡੇਰੇ ਦੀ ਜ਼ਿਕਰ ਹੋਇਆ ਉੱਥੇ ਸਟੇਜ ਤੇ ਤੁਹਾਡੇ ਲੀਡਰ ਦੇ ਵੱਲੋਂ ਕਿਹਾ ਜੀ, ਤਾਂ ਤੁਸੀਂ ਕਿਹਾ ਕਿ ਮੈਂ ਨਹੀਂ ਸਹਾਰਾ ਲੈਣਾ ਚਾਹੁੰਦਾ।
ਤੁਸੀਂ ਸੀਗੇ ਉੱਥੇ? ਮੈਂ ਦਿੱਲੀ ਵੀ ਨਹੀਂ ਕਿਸੇ ਨੂੰ ਦੱਸਿਆ ਕਿ ਮੈਂ ਡੇਰੇ ਕਿਸੇ ਡੇਰੇ ਦਾ ਹੈੱਡ ਹਾਂ।
ਜੀ ਜੀ।
ਮੈਂ ਜਦੋਂ ਪਹਿਲਾ ਇਲੈਕਸ਼ਨ ਲੜਿਆ ਤੇ ਉਹਦੀ ਵੀਡੀਓ ਦੇਖਿਓ, ਮੈਂ ਕਿਹਾ ਇਹ ਮੇਰਾ ਜ਼ਾਤੀ ਫੈਸਲਾ ਸੀ ਸੰਗਤ ਨੂੰ ਇਕੱਠੇ ਕਰਕੇ, ਹੁਣ ਮੈਂ ਰਿਜ਼ਲਟ ਤੋਂ ਬਾਅਦ ਆਉਣਾ ਤੇ ਪਿੱਛੋਂ ਖਿਆਲ ਰੱਖਿਓ ਡੇਰੇ ਦਾ।
ਜੀ। ਜੀ ਜੀ। ਜੀ।
ਤੇ ਸੁਣੋ, ਮੈਂ ਕਿਹਾ ਖਿਆਲ ਰੱਖਿਓ, ਮੈਂ ਉੱਦਣ ਹੀ ਆਉਣਾ।
ਸਿਆਸਤਦਾਨਾਂ ਨੂੰ ਨਹੀਂ ਜੀ। ਜੀ।
ਹੁਣ ਐਵੇਂ ਵਿੱਚ ਵਿੱਚ ਆਵਾਂ, ਲੋਕੀ ਕਹਿਣ ਖਰੇ ਮੂੰਹ ਵਿਖਾਉਣ ਆਉਂਦਾ ਕਿ ਡੇਰੇ ਦਾ ਡੇਰੇ ਨੂੰ ਇਨਕੈਸ਼ ਨਹੀਂ ਕਰ ਰਿਹਾ।
ਜੀ ਜੀ ਜੀ।
ਜਦੋਂ ਰਿਜ਼ਲਟ ਆ ਗਿਆ ਮੈਂ ਉੱਦਣ ਆਉਣਾ, ਮੈਂ ਮਹੀਨਾ ਦੋ ਮਹੀਨੇ ਤਿੰਨ ਮਹੀਨੇ ਨਹੀਂ ਆਉਣਾ।
ਜੀ।
ਪਰ ਜਿਹਨੇ ਮੇਰੇ ਖਿਲਾਫ ਇਲੈਕਸ਼ਨ ਲੜਦੇ ਆ,
ਜੀ,
ਮਹਿੰਦਰ ਕੇਪੀ ਸਾਹਿਬ ਸੀ, ਉਹਨਾਂ ਨੇ ਆਉਣਾ ਹੀ ਆ ਉੱਥੇ।
ਬਿਲਕੁਲ,
ਸਾਰੇ ਨੇਤਾ ਆਉਂਦੇ ਆ,
ਆਉਂਦੇ ਰਹੇ ਮਹਿੰਦਰ ਸਿੰਘ ਕੇਪੀ ਹੁਣੀ ਉੱਥੇ,
ਸਾਰੇ ਨੇਤਾ ਆਉਂਦੇ ਆ, ਮੇਰੇ ਕੋਲ ਨਹੀਂ, ਬਾਪੂ ਜੀ ਕੋਲ, ਬਾਪੂ ਲਾਲ ਬਾਦਸ਼ਾਹ ਜੀ ਕੋਲ।
ਜੀ ਜੀ।
ਮੈਂ ਕਿਹਾ ਉਹਨਾਂ ਨੇ ਮੱਥਾ ਟੇਕਣ ਆਉਣਾ, ਆਸ਼ੀਰਵਾਦ ਲੈਣ ਆਉਣਾ, ਉਹਨਾਂ ਨੂੰ ਜਿੱਤ ਦਾ ਆਸ਼ੀਰਵਾਦ ਵੀ ਦਿਵਾਉਣਾ ਤੇ ਸਰੋਪਾ ਵੀ ਪਾ ਦਿਓ ਮੇਰੇ ਵੱਲੋਂ।
ਜੀ। ਜੀ।
ਜਦੋਂ ਮੈਂ ਖੁਦ ਇਲੈਕਸ਼ਨ ਲੜ ਰਿਹਾ ਸੀ।
ਜੀ।
ਅੱਜ ਮੈਂ ਤਾਂ ਕਲੀਅਰ ਕੀਤਾ ਸੀ, ਕਿਸੇ ਨੇ ਕਿਹਾ ਕਿ ਜੀ ਉੱਥੇ ਗੱਦੀ ਨਸ਼ੀਨ ਨੇ ਬਾਪੂ, ਨੋ, ਡੇਰਿਆਂ ਨੂੰ ਕੋਈ ਇਨਕੈਸ਼ ਨਹੀਂ ਕਰਨਾ।
ਹਾਂ
ਇੱਕ ਵੀ ਸੰਗਤ ਦੇ ਬੰਦੇ ਨੂੰ ਮੇਰੀ ਬੇਨਤੀ ਹੈ ਕਿ ਮੈਨੂੰ ਐਜ ਏ ਸਾਈਨ ਹੀ ਕੋਈ ਵੋਟ ਪਾਵੇ, ਮੈਨੂੰ ਐਜ ਏ ਇਨਸਾਨ, ਆਮ ਆਦਮੀ, ਇੱਕ ਪਾਰਟੀ ਦਾ ਕਾਰਕੁਨ, ਇੱਕ ਬੀਜੇਪੀ ਦੇ ਕਾਰਿਆਕਰਤਾ ਹੋਣ ਦੇ ਨਾਤੇ ਵੋਟ ਪਾਉਣ।
ਦੋ ਸ਼ਬਦਾਂ 'ਚ ਇਹ ਵੀ ਦੱਸ ਦਿਓ ਕਿ ਜਿਹੜੇ ਪੈਰੋਕਾਰ ਹੁੰਦੇ ਨੇ ਕਿਸੇ ਵੀ ਧਾਰਮਿਕ ਸਥਾਨ ਦੇ, ਭਗਤ ਹੁੰਦੇ ਨੇ, ਹਰ ਇੱਕ ਧਾਰਮਿਕ ਸਥਾਨਾਂ ਦਾ ਅਲੱਗ-ਅਲੱਗ ਨਾਮ ਹੁੰਦੇ ਨੇ, ਫਿਰ ਉਹਨਾਂ ਨੂੰ ਵੀ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਅਸੀਂ ਡੇਰੇ ਦੇ ਨਾਲ ਜੁੜੇ ਹਾਂ, ਨਾ ਕਿ ਕਿਸੇ ਸਿਆਸਤਦਾਨ ਦੇ ਨਾਲ। ਉਹਨਾਂ ਦੀ ਜਦੋਂ ਵਰਤੋਂ ਕੀਤੀ ਜਾਂਦੀ ਉਦੋਂ ਉਹਨਾਂ ਨੂੰ ਵੀ ਧਿਆਨ ਰੱਖਣਾ ਚਾਹੀਦਾ।
ਮੈਨੂੰ ਪਤਾ ਨਹੀਂ, ਸਾਡੇ ਤੇ ਇਹ ਹੈ ਕਿ ਉੱਥੇ ਨਾ ਕੋਈ ਸਿਗਰਟ ਬੱਤੀ, ਨਾ ਕਿਸੇ ਤਰ੍ਹਾਂ ਦਾ ਨਸ਼ਾ ਬਾਪੂ ਲਾਲ ਬਾਦਸ਼ਾਹ ਦੇ ਡੇਰੇ ਦੀ ਬਾਉਂਡਰੀ 'ਚ ਨਹੀਂ ਕੋਈ ਕਰਦਾ।
ਜੀ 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 ਜੀ
ਅਸੀਂ ਕੁੱਟਦੇ ਵੀ ਨਹੀਂ ਕਿਸੇ ਨੂੰ, ਅਸੀਂ ਗਾਲੀ ਗਲੋਚ ਵੀ ਨਹੀਂ ਕਰਦੇ।
ਜੀ
ਇੱਕ ਵਾਰੀ ਜਦੋਂ ਮੈਂ ਗਿਆ ਸੀ ਉੱਥੇ ਚਾਰਜ ਲਿਆ ਸੀ, ਉੱਥੇ ਮੈਂ ਉਹਨਾਂ ਨੂੰ ਕਿਹਾ ਸੀ ਕਿ ਇੱਕ ਤਾਂ ਵੈਜੀਟੇਰੀਅਨ ਇੱਥੇ ਲੰਗਰ ਚੱਲਣਾ, ਦੂਜਾ ਬੱਕਰੇ ਬੁੱਕਰੇ ਬੱਕਰੀਆਂ ਇਹਨਾਂ ਦੀ ਸੰਗਲੀਆਂ ਖੋਲ੍ਹੋ, ਇਹਨਾਂ ਨੂੰ ਆਜ਼ਾਦ ਕਰੋ।
ਜੀ ਜੀ ਜੀ
ਕਬੂਤਰ ਸੀ ਉੱਪਰ, ਮੈਂ ਕਿਹਾ ਇਹਨਾਂ ਨੂੰ ਵੀ ਆਜ਼ਾਦ ਕਰ ਦਿਓ ਜੇ ਮੈਨੂੰ ਰੱਖਣਾ ਤਾਂ, ਨਹੀਂ ਤਾਂ ਆਪੇ ਚਲਾਈ ਜਾਓ।
ਜੀ ਜੀ ਜੀ
ਬਾਪੂ ਜੀ ਮੇਰੇ ਲਾਲ ਬਾਦਸ਼ਾਹ ਜੀ ਨੇ ਮੂੰਹ 'ਚ ਆਪ ਖੁਦ ਕੋਈ ਗਰਾਈ ਪਾ ਦਿਓ ਤਾਂ ਉਹ ਖਾਂਦੇ ਸੀ ਤੇ ਉਹ ਕਿਸੇ ਚੀਜ਼ ਦਾ ਇਸਤੇਮਾਲ ਨਹੀਂ ਸੀ ਕਰਦੇ।
ਜੀ ਜੀ
ਜੇ ਕੋਈ ਖੁਦ ਕਹਿ, ਨਹੀਂ ਤਾਂ ਰੋਟੀ ਵੀ ਨਹੀਂ ਸੀ ਮੰਗਦੇ।
ਜੀ ਜੀ
ਤੇ ਜੇ ਤਾਂ ਉਹ ਕੋਈ ਨਸ਼ਾ ਪੱਤਾ ਕਰਦੇ ਸੀ ਤਾਂ ਇੱਥੇ ਭੰਗ ਹੀ ਬੀਜ ਦਿੰਦੇ ਆ ਨਸ਼ਾ।
ਜੀ
ਮੈਂ ਕਿਹਾ ਜਦ ਉਹ ਖਾਂਦੇ ਪੀਂਦੇ ਨਹੀਂ ਕੋਈ, ਤੁਸੀਂ ਕਿਹਨੂੰ ਮੰਨਦੇ ਹੋ ਇਹ ਜੈ ਮਸਤਾਂ ਦੀ ਕਹਿ ਕੇ?
ਬਿਲਕੁਲ।
ਕਿਹਦਾ ਮਸਤ ਉਹ ਮਸਤ ਕਿਹੜਾ ਜਿਹਨੂੰ ਆਰਟੀਫਿਸ਼ੀਅਲ ਨਸ਼ੇ ਦੀ ਜ਼ਰੂਰਤ ਹੈ?
ਹਾਂ
ਤੁਸੀਂ ਹੈਰਾਨ ਹੋਵੋਗੇ, ਸਾਰੇ ਉੱਥੇ ਉਸ ਮੇਰੇ ਬਾਉਂਡਰੀ 'ਚ, ਬਾਪੂ ਜੀ ਦੀ ਬਾਉਂਡਰੀ 'ਚ ਕੋਈ ਨਹੀਂ ਖਾਂਦਾ ਪੀਂਦਾ। ਇਸੇ ਤਰ੍ਹਾਂ ਬਾਕੀ ਮੈਂ ਕਿਸੇ ਨੂੰ ਨਹੀਂ ਕਹਿ ਸਕਦਾ।
ਜੀ।
ਉਹ ਉਹ ਗੁੱਡ ਲੱਕ ਟੂ them, ਉਹ ਜਿੱਦਾਂ ਉਹ ਸੋਚਦੇ, ਜਿੱਦਾਂ ਉਹ ਚਲਾਉਂਦੇ ਚਲਾਈ ਜਾਣ।
ਜੀ
ਮੈਂ ਜਿੱਥੇ ਬੈਠਾ, ਮੈਂ ਸਿਆਸਤ 'ਚ ਬੈਠਾ, ਮੈਂ ਮੈਨੂੰ ਬਥੇਰਾ ਕਹਿੰਦੇ ਸੀ ਕਰ ਲਾ ਕੁਛ, ਮੈਂ ਕਿਹਾ ਅਗਲੀ ਟਰਮ 'ਚ ਕਰਾਂਗੇ, ਕਰ ਲਾ ਕੁਛ, ਉਸ ਤੋਂ ਅਗਲੀ ਤੀਜਰਾ ਇਲੈਕਸ਼ਨ ਹੈ।
ਜੀ ਜੀ ਜੀ
ਤੇ ਬਸ ਹੁਣ ਤੱਕ ਬੇਦਾਗ ਹੈ, ਅੱਗੋਂ ਰੱਬ ਇੱਜ਼ਤਾਂ ਸ਼ਰਮਾਂ ਰੱਖੇ।
ਜੀ।
ਸਿਆਸਤ 'ਚ ਰਹਿ ਕੇ ਬੇਦਾਗ ਰਹਿਣਾ ਬੜਾ, ਲੋਕੀ ਪੈਸੇ ਪੂਸੇ ਬੜੇ ਦਿੰਦੇ ਆ, ਲੋਕੀ ਤਾਂ ਲੋਕੀ ਤੇ ਦੀਵਾਲੀ ਮਿਲ ਦੀਵਾਲੀ ਦੇ ਜਿਹੜਾ ਸਵੀਟ ਜੀ ਵਾਲਾ ਹੁੰਦਾ ਡੱਬਾ ਖੋਲ੍ਹੋ, ਮੈਂ ਕਿਹਾ ਉਹ ਇੰਨੀ ਮਿੱਠੀ ਦੀਵਾਲੀ ਨਹੀਂ ਮੈਨੂੰ ਚਾਹੀਦੀ, ਚੁੱਕ ਕੇ ਲੈ ਜਾਓ।
ਹਾਂ, ਕਹਿੰਦੇ ਆ ਇਹ ਤਾਂ ਬਹੁਤ ਵੱਡਾ ਬਿਜ਼ਨਸ ਆ ਕਹਿੰਦੇ ਸਿਆਸਤ ਦਾ। ਹੂੰ ਵੈਸੇ ਕਹਿੰਦੇ ਰਹੇ ਵੀ ਤੁਹਾਨੂੰ ਵੀ ਆਹ ਤੋਹਫਾ ਦਿੰਦੇ ਆ।
ਕਾਨੂੰਨ ਨੂੰ ਸ਼ੂਗਰ ਕਰਨੀ ਤੁਸੀਂ? ਸ਼ਬਦ ਨਹੀਂ ਸੁਣਿਆ, ਸ਼ਬਦ ਨਹੀਂ ਸੁਣਿਆ।
ਜੀ
ਮੈਂ ਕਿਹਾ ਇੰਨਾ ਮਿੱਠਾ ਦੇ ਕੇ ਕਾਨੂੰਨ ਨੂੰ ਸ਼ੂਗਰ ਕਰਨੀ ਹੈ।
ਜੀ ਜੀ।
ਉੱਥੇ ਬਹੁਤ ਮੇਰੇ ਤੋਂ ਖੁਸ਼ ਸੀਗੇ। ਉੱਥੇ ਰੋਟੀ ਰਾਟੀ ਖਿਲਾਈ ਦੀ ਨਾ ਦੀਵਾਲੀ ਮਿਲਣ ਦੀ, ਤੇ ਪਹਿਲੀ ਵਾਰੀ ਮੈਂ ਵੀ ਰੋਟੀ ਖਿਲਾਉਣੀ ਸੀ ਕਾਰਿਆਕਰਤਾਵਾਂ ਨੂੰ ਸੰਗਤ।
ਦਿੱਲੀ 'ਚ। ਜੀ ਜੀ
ਉੱਥੇ ਪੈਲੇਸ ਬੁੱਕ ਕੀਤਾ ਸੀ। ਮੈਂ ਜਦੋਂ ਰੋਟੀ ਰਾਟੀ ਸਭ ਨੇ ਖਾ ਲਈ, ਮੈਂ ਕਿਹਾ ਬਿੱਲ ਸੰਸਦ ਜੀ ਕਮਾਲ ਕਰਦੇ ਹੋ, ਬਿੱਲ ਸੰਸਦ ਥੋੜ੍ਹੀ ਦਿੰਦਾ ਹੁੰਦਾ।
ਜੀ
ਮੈਂ ਗੱਲ ਸੁਣੋ, ਰੋਟੀ ਕਿਹਨੇ ਖਿਲਾਈ ਓਏ?
ਹਾਂ
ਕਹਿੰਦੇ ਤੁਸੀਂ ਖਿਲਾਈ, ਮੈਂ ਖਿਲਾਈ, Hans Raj Hans ਨੇ ਖਿਲਾਈ। ਤੇ ਮੈਂ ਕਿਹਾ ਬਿੱਲ ਮੈਂ ਦੇਣਾ, ਮਾਈਕ ਫੜ ਲਿਆ।
ਜੀ
ਮੈਂ ਕਿਹਾ ਅੱਜ ਤੋਂ ਬਾਅਦ ਮੈਂ ਨਹੀਂ ਖਿਲਾ ਸਕਾਂਗਾ, ਮੈਂ ਮਾਫੀ ਮੰਗ ਲਾਂਗਾ, ਤੁਹਾਡੇ ਕੋਲੋਂ ਖਾ ਲਾਂਗਾ।
ਜੀ ਜੀ।
ਜਦੋਂ ਮੈਂ ਖਿਲਾਉਣੀ ਆ ਮੈਂ ਬਿੱਲ ਦੇਣਾ ਜੋ।
ਇਹ ਧਾਰਨਾ ਬਣ ਗਈ ਨਾ ਕਿ ਲੀਡਰ ਨੂੰ ਖਵਾਇਆ ਜਾ ਸਕਦਾ, ਲੀਡਰ ਤੋਂ ਖਾਇਆ ਨਹੀਂ ਜਾ ਸਕਦਾ।
ਹਾਂ ਬਸ ਉਹ ਫਿਰ ਪੰਜ ਸਾਲ ਆਰਾਮ ਰਿਹਾ। ਇੱਕ ਡੱਬਾ ਆਇਆ ਸੀ ਪਹਿਲਾਂ ਪਹਿਲਾਂ ਦੀਵਾਲੀ ਦਾ, ਮੈਂ ਕਿਹਾ ਇੰਨਾ ਮਿੱਠਾ ਖਿਲਾ ਕੇ ਮੈਨੂੰ ਪਤਾ ਤੁਸੀਂ ਕਾਨੂੰਨ ਨੂੰ ਸ਼ੂਗਰ ਕਰਨੀ ਹੈ।
ਜੀ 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 ਬੜਾ ਸਮਾਂ ਘੱਟ ਸੀ ਤੁਹਾਡੇ ਕੋਲ, ਫਿਰ ਵੀ ਤੁਸੀਂ ਸਮੇਂ 'ਚੋਂ ਸਮਾਂ ਦਿੱਤਾ। ਸਾਡੇ ਪੱਤਰਕਾਰ ਸਾਥੀ ਹੋਰ ਵੀ ਨੇ।
ਨਹੀਂ, ਤੁਸੀਂ ਇਹ ਦੇਖ ਲਓ ਕਿ ਕਿੰਨੇ ਵੱਜ ਗਏ, ਪੌਣੇ ਤਿੰਨ।
ਜੀ
ਸਵੇਰ ਦਾ ਇੱਕ ਬ੍ਰੈਡ ਜਿਹਾ ਖਾਧਾ ਹੋਇਆ ਤੇ ਕਿਤੇ ਮਾੜੀ ਮੋਟੀ ਚਾਹ ਮਿਲ ਜਾਂਦੀ ਹੈ।
ਜੀ ਜੀ
ਹੁਣ ਮੈਨੂੰ ਕਹਿੰਦੇ ਪਹਿਲਾਂ ਲੰਚ ਕਰ ਲਓ, ਮੈਂ ਕਿਹਾ ਨੋ, ਉਹ ਦਸ ਗਿਆਰਾਂ ਵਜੇ ਦੇ ਚੰਡੀਗੜ੍ਹੋਂ ਆਏ ਆ ਛੋਟੇ ਭਾਈ, ਮੈਂ ਪਹਿਲਾਂ ਉਹਨਾਂ ਨੂੰ ਫਰੀ ਕਰਨਾ, ਫੇਰ ਖਾਵਾਂਗੇ।
ਜੀ ਜੀ ਜੀ, ਬਹੁਤ ਬਹੁਤ ਧੰਨਵਾਦ ਜੀ ਸਮੇਂ 'ਚੋਂ।
Thank you, thank you.
ਅੱਜ ਦੀ ਗੱਲਬਾਤ lok sabha ਹਲਕਾ ਫਰੀਦਕੋਟ ਦੇ ਉਮੀਦਵਾਰ Hans Raj Hans ਹੋਣਿਆਂ ਦੇ ਨਾਲ ਕੀਤੀ। ਸਮਾਂ ਬੜਾ ਘੱਟ ਸੀ, ਫਿਰ ਵੀ ਬਹੁਤ ਸਾਰੀਆਂ ਗੱਲਾਂ ਬਾਤਾਂ, ਬਹੁਤ ਸਾਰੇ ਸਵਾਲ ਜਿਹੜੇ ਸ਼ਾਇਦ ਤੁਹਾਡੇ ਹੋਣਗੇ, ਉਹਨਾਂ ਨੂੰ ਅਸੀਂ ਕੀਤੇ ਨੇ, ਤੇ ਤੁਹਾਨੂੰ ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਣਾ। ਹੁਣ ਦਿਓ ਆਗਿਆ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਿਲਦੇ ਹਾਂ ਕਿਸੇ ਨਵੇਂ ਸ਼ਖਸੀਅਤ ਦੇ ਨਾਲ।